ਅੱਜ ਦੇ ਹਾਲਾਤ ਜਦੋਂ ਅਸੀਂ ਗੁਰੂ ਘਰਾਂ ਵਿੱਚ ਵੇਖਦੇ ਹਾਂ, ਗੁਰਧਾਮਾਂ ਦੇ ਵੇਖਦੇ ਹਾਂ, ਜਿਹੜੇ ਸਾਡੇ ਆਗੂ ਨੇ ਗੁਰਮਤਿ ਸਿਧਾਂਤਾਂ ਤੋਂ ਕੋਰੇ ਹੋਣ ਕਰਕੇ, ਗੁਰਮਤਿ ਸਿਧਾਂਤਾਂ ਦੀ ਪਕੜ ਨਾ ਹੋਣ ਕਰਕੇ ਸ਼ਾਇਦ ਇਹੀ ਕਾਰਨ ਹੈ ਅੱਜ ਸਾਡੇ ਗੁਰੂ ਘਰਾਂ ਵਿੱਚ ਉਹ ਸਿਧਾਂਤ ਪ੍ਰੋਪਰ ਸਾਡੇ ਸਾਹਮਣੇ ਨਹੀਂ ਆ ਰਹੇ।
ਮੈਨੂੰ ਕਹਿੰਦਿਆਂ ਅੱਛਾ ਨਹੀਂ ਲੱਗ ਰਿਹਾ ਕਿ ਸਵੇਰੇ ਸੰਗਤ ਨੂੰ ਸ਼ਕਲ ਦਿਖਾਉਣ ਵਾਸਤੇ ਗੁਰਦੁਆਰੇ ਔਰ ਸ਼ਾਮ ਨੂੰ ਉਹ ਕਿੱਥੇ ਹੁੰਦੇ ਨੇ, ਕਿਹੜੇ ਮੈਖਾਨਿਆਂ 'ਚ ਹੁੰਦੇ ਨੇ, ਕਿੱਥੇ ਹੁੰਦੇ ਨੇ, ਅੱਜ ਸੰਗਤ ਭਲੀ ਬਾਤ ਜਾਣਦੀ।
ਬਹੁਤਾਤ ਗਿਣਤੀ 'ਚ ਕਿਹਾ ਜਾਂਦਾ ਹੈ ਜਿਹੜੇ ਗੁਰੂ ਘਰ ਨੇ ਅਸੀਂ ਆਜ਼ਾਦ ਕਰਾਏ ਨੇ ਮਹੰਤਾਂ ਤੋਂ।
ਹੂੰ
ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਵੀ ਦਿੱਤੀਆਂ ਨੇ, ਆਪਣਾ ਖੂਨ ਵੀ ਡੋਲਿਆ। ਚੁਰਾਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਵਾਪਰੀ, ਜਿਹੜੀ ਕਦੀ ਕਿਸੇ ਸਿੱਖ ਨੂੰ ਭੁੱਲੇਗੀ ਨਹੀਂ।
ਹਾਂਜੀ,
ਚੁਰਾਸੀ ਤੋਂ ਬਾਅਦ ਪਹਿਲੀ ਵਾਰ ਉਹ ਸਥਾਨ ਖੁੱਲਿਆ ਸੀ, ਸੰਗਤਾਂ ਦੇ ਵਿੱਚ ਤੁਸੀਂ ਵੀ ਸੀਗੇ। ਮੈਂ ਚਾਹਾਂਗਾ ਥੋੜ੍ਹਾ ਜਿਹਾ ਮੰਜ਼ਰ ਆਪਾਂ ਬਿਆਨ ਕਰ ਸਕੀਏ।
ਜੋ ਮੰਜ਼ਰ ਅਸੀਂ ਦੇਖਿਆ, ਜੋ ਟੀਵੀ ਨਿਊਜ਼ ਤੇ ਉਸ ਟਾਈਮ ਜਾਂ ਰੇਡੀਓ ਨਿਊਜ਼ ਤੇ ਆਉਂਦਾ ਸੀ, ਉਸ ਦੇ ਬਿਲਕੁਲ ਆਪੋਜ਼ਿਟ ਸੀ। ਉਸ ਟਾਈਮ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਪੰਥ ਦੀ ਸਿਰਮੌਰ ਸ਼ਖਸੀਅਤ ਨੇ ਟੀਵੀ ਤੇ ਬਿਆਨ ਦਿੱਤਾ ਕਿ ਦਰਬਾਰ ਸਾਹਿਬ ਤੇ ਕੋਈ ਗੋਲੀ ਨਹੀਂ ਲੱਗੀ। ਮੈਂ ਉਹ ਸ਼ਖਸ ਹਾਂ ਜਿਹਨੇ ਆਪਣੀ ਅੱਖੀਂ ਡਿੱਠਿਆ, ਦਰਬਾਰ ਸਾਹਿਬ ਦੇ ਉੱਪਰ ਗੋਲੀਆਂ ਲੱਗੀਆਂ ਦੇਖੀਆਂ ਨੇ। ਅਕਾਲ ਤਖਤ ਸਾਹਿਬ ਦੀ ਜੋ ਢਹਿ ਢੇਰੀ, ਜੋ ਮੰਜ਼ਰ ਅਸੀਂ ਦੇਖਿਆ, ਬਿਆਨ ਨਹੀਂ ਕੀਤਾ ਜਾ ਸਕਦਾ।
Gurbani ਦਾ ਬੜਾ ਸੋਹਣਾ ਫਰਮਾਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ Vishesh Mulakaat ਦੇ ਵਿੱਚ। ਅੱਜ ਵੀ ਕੋਸ਼ਿਸ਼ ਕਰਾਂਗੇ ਪੰਥ ਦੀ ਚੜ੍ਹਦੀ ਕਲਾ ਹੋਵੇ, ਸਾਡੇ ਗੁਰਦੁਆਰਿਆਂ ਵਿੱਚੋਂ ਨਿਕਲਿਆ ਸਿਧਾਂਤ ਸੰਗਤ ਦੇ ਘਰ ਘਰ ਪਹੁੰਚ ਜਾਵੇ, ਸਾਡੀ ਆਉਣ ਵਾਲੀ ਪਨੀਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਨਾਲ ਜੁੜ ਸਕੇ, ਗੁਰੂ ਇਤਿਹਾਸ ਨਾਲ ਆਪਣੀ ਸਾਂਝ ਪਾ ਸਕੇ, ਤਾਂ ਜੋ ਅਸੀਂ ਆਪਣੇ ਵਿਰਸੇ ਵਿਰਾਸਤ ਨੂੰ ਕਾਇਮ ਰੱਖ ਸਕੀਏ। ਇਹ ਸਿਲਸਿਲਾ ਤਾਂ ਹੀ ਹੋ ਸਕਦਾ ਹੈ, ਚੜ੍ਹਦੀ ਕਲਾ ਤਾਂ ਹੀ ਹੋ ਸਕਦੀ ਜੇਕਰ ਅਸੀਂ ਆਪ Gurbani ਅਤੇ ਗੁਰਮਤਿ ਸਿਧਾਂਤਾਂ ਨੂੰ ਆਪਣੇ ਜੀਵਨ 'ਚ ਅਪਣਾਵਾਂਗੇ। ਅਕਸਰ ਕਿਹਾ ਜਾਂਦਾ ਹੈ ਗੁਰਦੁਆਰੇ ਜਾਓ ਸਭ ਕੁਝ ਸਿੱਖਣ ਨੂੰ ਮਿਲੇਗਾ, ਪਰੰਤੂ ਬਹੁਤਾਤ ਗਿਣਤੀ 'ਚ ਅਸੀਂ ਗੁਰਦੁਆਰਿਆਂ ਨੂੰ ਕੇਵਲ ਤੇ ਕੇਵਲ ਪੂਜਾ ਦਾ ਕੇਂਦਰ ਬਣਾ ਕੇ ਰੱਖ ਦਿੱਤਾ, ਜਦ ਕਿ ਗੁਰਦੁਆਰੇ ਸਿੱਖੀ ਦਾ ਸਕੂਲ ਨੇ। ਇਸ ਸਿੱਖੀ ਦੇ ਸਕੂਲ ਵਿੱਚੋਂ ਜੋ ਸਾਡੀ ਝੋਲੀ ਪਾਇਆ ਜਾਂਦਾ ਬੱਚੇ ਉਹੀ ਗ੍ਰਹਿਣ ਕਰਦੇ ਨੇ। ਸੋ ਗੁਰਦੁਆਰੇ ਦਾ ਮਹੱਤਵ ਕੀ ਹੈ, ਗੁਰਦੁਆਰੇ ਦੀ ਭੂਮਿਕਾ ਕੀ ਹੈ ਤੇ ਗੁਰਦੁਆਰੇ ਦੇ ਪ੍ਰਬੰਧ ਨੂੰ ਚਲਾਉਣ ਵਾਸਤੇ ਕਿਸ ਤਰ੍ਹਾਂ ਦੇ ਨੁਮਾਇੰਦੇ ਚਾਹੀਦੇ ਨੇ, ਕਿਸ ਤਰ੍ਹਾਂ ਦੇ ਆਗੂ ਚਾਹੀਦੇ ਨੇ, ਤਾਂ ਜੋ ਪੰਥ ਦੇ ਵਿੱਚ ਇੱਕ ਨਿਖਾਰ ਆ ਸਕੇ, ਪੰਥ ਚੜ੍ਹਦੀ ਕਲਾ ਵੱਲ ਜਾ ਸਕੇ। ਇਸੇ ਸੰਬੰਧ ਵਿੱਚ ਅੱਜ Vishesh Mulakaat ਜਿਹੜੀ ਸ਼ਖਸੀਅਤ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਪੰਥ ਦਾ ਦਰਦ ਰੱਖਣ ਵਾਲੇ Sikh Chintak ਸਾਡੇ ਅਤੀ ਸਤਿਕਾਰਯੋਗ ਸਰਦਾਰ Inderjit Singh ਜੀ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Inderjit Singh ਜੀ, ਅਕਸਰ ਅਸੀਂ ਵੇਖਦੇ ਹਾਂ ਜਦੋਂ ਚੁਰਾਸੀ ਦਾ ਸਮਾਂ ਸੀ, ਚੁਰਾਸੀ ਤੋਂ ਬਾਅਦ ਨੱਬੇ ਦਾ ਦਹਾਕਾ ਵੀ ਆਇਆ, ਜਾਂ ਉਸ ਤੋਂ ਪੁਰਾਤਨ ਥੋੜ੍ਹੀ ਹੋਰ ਚਲੇ ਜਾਈਏ, ਗੁਰੂ ਪਾਤਸ਼ਾਹ ਤੋਂ ਬਾਅਦ ਸਾਡੇ ਘਰ-ਬਾਰ ਘੋੜਿਆਂ ਦੀਆਂ ਕਾਠੀਆਂ ਤੇ ਹੁੰਦੇ ਸਨ। ਤੁਸੀਂ ਚੁਰਾਸੀ ਵੀ ਵੇਖੀ, ਨੱਬੇ ਦਾ ਦਹਾਕਾ ਵੀ ਵੇਖਿਆ, ਉਦੋਂ ਵੀ ਗੁਰਮਤਿ ਸਿਧਾਂਤਾਂ ਤੇ ਸੱਟ ਨਹੀਂ ਮਾਰੀ ਗਈ, ਗੁਰਮਤਿ ਸਿਧਾਂਤਾਂ ਤੇ ਪ੍ਰੋਪਰ ਪਹਿਰਾ ਦਿੱਤਾ ਗਿਆ।
ਬਿਲਕੁਲ ਦੇਖੀ, ਬਿਲਕੁਲ।
ਅੱਜ ਦੇ ਹਾਲਾਤ ਜਦੋਂ ਅਸੀਂ ਗੁਰੂ ਘਰਾਂ ਵਿੱਚ ਵੇਖਦੇ ਹਾਂ, ਗੁਰਧਾਮਾਂ ਦੇ ਵੇਖਦੇ ਹਾਂ, ਜਿਹੜੇ ਸਾਡੇ ਆਗੂ ਨੇ ਗੁਰਮਤਿ ਸਿਧਾਂਤਾਂ ਤੋਂ ਕੋਰੇ ਹੋਣ ਕਰਕੇ, ਗੁਰਮਤਿ ਸਿਧਾਂਤਾਂ ਦੀ ਪਕੜ ਨਾ ਹੋਣ ਕਰਕੇ ਸ਼ਾਇਦ ਇਹੀ ਕਾਰਨ ਹੈ ਅੱਜ ਸਾਡੇ ਗੁਰੂ ਘਰਾਂ ਵਿੱਚ ਉਹ ਸਿਧਾਂਤ ਪ੍ਰੋਪਰ ਸਾਡੇ ਸਾਹਮਣੇ ਨਹੀਂ ਆ ਰਹੇ।
ਮੇਰਾ ਇਹ ਸੋਚਣਾ ਹੈ ਕਿ ਸ਼ਾਇਦ ਜਿਹੜੇ ਅੱਜ ਦੇ ਪ੍ਰਬੰਧਕ ਨੇ, ਬਹੁਤੇ, ਸਾਰਿਆਂ ਤੋਂ ਨਹੀਂ ਮੈਂ ਕਹਿ ਸਕਦਾ
ਜੀ,
ਸ਼ਾਇਦ ਉਹਨਾਂ ਨੇ ਅੱਜ ਤੱਕ ਸਿੱਖ ਰਹਿਤ ਮਰਿਆਦਾ ਵੀ ਮੇਰੇ ਖਿਆਲ ਤੇ ਪੜ੍ਹ ਕੇ ਨਾ ਦੇਖੀ ਹੋਵੇ। ਇਸੇ ਕਰਕੇ ਸਿਧਾਂਤ ਵਿਹੂਣੇ ਹੋ ਗਏ ਨੇ। ਅੱਜ ਗੁਰਦੁਆਰਿਆਂ ਸਾਹਿਬਾਨ ਦੇ ਪ੍ਰਬੰਧਕ, ਮੈਨੂੰ ਕਹਿੰਦਿਆਂ ਅੱਛਾ ਨਹੀਂ ਲੱਗ ਰਿਹਾ ਕਿ ਸਵੇਰੇ ਸੰਗਤ ਨੂੰ ਸ਼ਕਲ ਦਿਖਾਉਣ ਵਾਸਤੇ ਗੁਰਦੁਆਰੇ ਔਰ ਸ਼ਾਮ ਨੂੰ ਉਹ ਕਿੱਥੇ ਹੁੰਦੇ ਨੇ, ਕਿਹੜੇ ਮੈਖਾਨਿਆਂ 'ਚ ਹੁੰਦੇ ਨੇ, ਕਿੱਥੇ ਹੁੰਦੇ ਨੇ, ਅੱਜ ਸੰਗਤ ਭਲੀ ਭਾਂਤ ਜਾਣਦੀ। ਐਸਾ ਨਹੀਂ ਹੈ ਕਿ ਸੰਗਤ ਨੂੰ ਪਤਾ ਨਹੀਂ ਹੈ, ਸੰਗਤ ਬਹੁਤ ਜਾਗਰੂਕ ਹੈ, ਲੇਕਿਨ ਕਿਉਂਕਿ ਅਸੀਂ ਮੈਂ ਸੰਨ ਅੱਸੀ ਤੋਂ ਲੈ ਕੇ ਨੱਬੇ ਤੱਕ ਦੇ ਦੌਰ ਦੇ ਉਹ ਸਮਾਂ ਵੀ ਦੇਖਿਆ, ਉਦੋਂ ਨੌਜਵਾਨ ਪੀੜ੍ਹੀ ਅੱਗੇ ਨਿਕਲ ਕੇ ਆਈ ਸੀ, ਪਰ ਸ਼ਾਇਦ ਅੱਜ ਦਾ ਸਾਡਾ ਨੌਜਵਾਨ ਜਿਹੜਾ, ਪਤਾ ਤਾਂ ਉਹਨੂੰ ਸਭ ਹੈ, ਲੇਕਿਨ ਮੈਦਾਨ ਵਿੱਚ ਨਿਤਰ ਨਹੀਂ ਰਿਹਾ। ਔਰ ਕਾਰਨ ਇਹ ਹੈ ਕਿ ਪ੍ਰਬੰਧਕ ਜਿਹੜੇ ਨੇ, ਉਹ ਪ੍ਰਬੰਧਕਾਂ ਤੋਂ ਉਹਨਾਂ ਦੇ ਮਨ 'ਚ ਮਾਯੂਸੀ, ਨਿਰਾਸ਼ਤਾ, ਕਿਉਂਕਿ ਤੁਸੀਂ ਇੱਕ ਗੱਲ ਹੁਣੇ ਜਦੋਂ ਇੰਟਰੋਡਕਸ਼ਨ ਦੇ ਕਰਕੇ ਹੀ ਹੈ ਕਿ ਪ੍ਰਬੰਧ ਸੁਧਾਰ, ਪ੍ਰਬੰਧ ਸੁਧਾਰ ਤਾਂ ਕਿਸ ਤਰ੍ਹਾਂ ਹੋਵੇਗਾ?
ਕਾਰਨ
ਅੱਜ ਗੁਰਦੁਆਰੇ ਦੇ ਪ੍ਰਬੰਧਕ ਉਹ ਬਣ ਗਏ ਨੇ ਜਿਨ੍ਹਾਂ ਨੇ ਸ਼ਾਇਦ ਕਦੀ ਜੋੜਿਆਂ ਦੀ ਸੇਵਾ ਹੀ ਨਹੀਂ ਕੀਤੀ ਹੋਣੀ ਜੋੜਾ ਘਰ 'ਚ।
ਮੈਂ ਤੁਹਾਨੂੰ ਥੋੜ੍ਹਾ ਇੱਥੇ ਰੋਕਣਾ ਚਾਹਾਂਗਾ।
ਹਾਂਜੀ।
ਅਕਸਰ ਜਦੋਂ ਅਸੀਂ ਇਤਿਹਾਸ ਦੇ ਪੰਨਿਆਂ ਨੂੰ ਪੜ੍ਹਦੇ ਹਾਂ, ਪੁਰਾਤਨ ਗੁਰਸਿੱਖਾਂ ਨੂੰ ਸੁਣਦੇ ਹਾਂ, ਉਹਨਾਂ ਦੇ ਜੀਵਨ ਨੂੰ ਪੜ੍ਹਦੇ ਹਾਂ, ਕਿਹਾ ਜਾਂਦਾ ਸੀ ਸੰਗਤ ਤੇ ਗੁਰਦੁਆਰੇ ਦੇ ਵਿਚਕਾਰ ਜਿਹੜੇ ਆਗੂ ਨੇ, ਇਹ ਬੜੀ ਅਹਿਮ ਕੜੀ ਹੁੰਦੇ ਸੀ ਗੁਰੂ ਨਾਲ ਜੋੜਨ ਵਾਸਤੇ।
ਹਾਂਜੀ, ਹਾਂਜੀ, ਬਿਲਕੁਲ ਠੀਕ ਹੈ,
ਆਗੂ ਚੰਗਾ ਹੋਵੇਗਾ, ਬੁਲਾਰੇ ਚੰਗੇ ਹੋਣਗੇ ਤੇ ਸੰਗਤ ਦਾ ਗੁਰੂ ਨਾਲ ਪਿਆਰ ਬਣੇਗਾ।
ਠੀਕ ਹੈ।
ਗੁਰੂ ਆਪਣੇ ਸੰਗਤਾਂ ਤੋਂ ਵਾਰਨੇ ਬਲਿਹਾਰਨੇ ਜਾਂਦੇ ਨੇ। ਜੇਕਰ ਆਗੂ ਹੀ ਸਾਡੀ ਕਿਸੇ ਸੰਸਥਾ ਦਾ ਜਾਂ ਸਾਡੇ ਗੁਰਧਾਮਾਂ ਦੇ ਆਗੂ ਹੀ ਮਾੜੇ ਨਿਕਲ ਗਏ ਤੇ ਉਹ ਸੰਗਤ ਦਾ ਪਿਆਰ ਕਿਵੇਂ ਬਣੇਗਾ? ਸੰਗਤ ਕਿਵੇਂ ਆਪਣੇ ਵਿਰਸੇ ਵਿਰਾਸਤ ਤੇ ਮਾਣ ਕਰੇਗੀ?
ਉਸੇ ਵਾਸਤੇ ਨਾ ਸੰਗਤ ਨੂੰ ਨਿਕਲ ਕੇ ਆਉਣਾ ਪਏਗਾ ਅੱਗੇ। ਜਿੱਥੇ ਜਿਹੜੇ ਪ੍ਰਬੰਧਕ, ਜਿੱਥੇ ਆਪ ਜਿਹੜੇ ਅਗਰ ਮਾੜੇ ਪ੍ਰਬੰਧਕ ਜਿੱਥੇ ਆਏ ਪਏ ਨੇ, ਉਹਦੇ ਸੰਗਤ ਨੂੰ ਆਵਾਜ਼ ਚੁੱਕਣੀ ਪਏਗੀ। ਹੁਣ ਸਮਾਂ ਆ ਗਿਆ। ਔਰ
ਸੰਗਤ ਕਹਿੰਦੀ ਸਾਡੇ ਕੋਲ ਸਮਾਂ ਨਹੀਂ, ਅਸੀਂ ਆਪਣੇ ਪਰਿਵਾਰ ਨੂੰ ਪਾਲੀਏ, ਅਸੀਂ ਆਪਣੇ ਵਪਾਰ ਨੂੰ ਚਲਾਈਏ ਜਾਂ ਗੁਰਦੁਆਰਿਆਂ ਦੀ ਦੇਖ ਰੇਖ ਕਰੀਏ। ਗੁਰਦੁਆਰਿਆਂ ਵਿੱਚ ਪਤਾ ਵੀ ਹੈ ਆਹ ਕੁਝ ਹੋ ਰਿਹਾ, ਪਰੰਤੂ ਫਿਰ ਵੀ ਅੱਗੇ ਆਉਣ ਨੂੰ ਤਿਆਰ ਨਹੀਂ।
ਨਹੀਂ ਹੈ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਪਰ ਨਿਕਲਣਾ ਤਾਂ ਪੈਣਾ। ਜੇ ਅਸੀਂ ਆਪਣੇ ਪੰਥ ਨੂੰ ਸਿਰਮੌਰ ਪਹੁੰਚਾਉਣਾ ਹੈ, ਪੰਥ ਦੀ ਹਸਤੀ ਕਾਇਮ ਰੱਖਣੀ ਹੈ, ਜ਼ਿੰਮੇ ਲੈਣੀ ਪਏਗੀ।
ਜ਼ਿੰਮੇਵਾਰੀ ਦਾ ਅਹਿਸਾਸ, ਜ਼ਿੰਮੇਵਾਰੀ ਲੈਣੀ ਪਵੇਗੀ ਪੰਥ ਦੀ।
ਹੁਣ ਜੇ ਕਿਸੇ ਸੰਸਥਾ ਦੇ ਘਰ ਗਿਆਰਾਂ ਬੰਦਿਆਂ ਦੀ ਕਮੇਟੀ ਹੈ, ਪੰਦਰਾਂ ਦੀ ਹੈ, ਇੱਕੀ ਦੀ ਹੈ, ਅਗਰ ਉਹਦੇ ਘਰ ਅੱਜ ਦੋ ਉਹਦੇ ਘਰ ਸਹੀ ਬੰਦੇ ਬੈਠੇ ਨੇ, ਉਹਨਾਂ ਦੀ ਆਵਾਜ਼ ਉੱਥੇ ਦਬ ਕੇ ਰਹਿ ਜਾਂਦੀ ਹੈ, ਕਿਉਂਕਿ ਉੱਥੇ ਜਿਹੜੇ ਮੁੱਖ ਪ੍ਰਬੰਧਕ ਨੇ ਉਹ ਸੁਣਦੇ ਹੀ ਨਹੀਂ। ਉਹ ਐਸੇ ਅਨਸਰ ਆ ਕੇ ਬੈਠ ਗਏ ਨੇ ਕਿ ਜਿਹਨਾਂ ਕੋਲ ਧਨ ਬਲ ਹੈ, ਬਾਹੂਬਲ ਹੈ। ਮੈਂ ਕਹਿ ਮੈਨੂੰ ਕਹਿਣ ਦਾ ਸੰਕੋਚ ਨਹੀਂ, ਐਸੇ ਲੋਕ ਆ ਕੇ ਗੁਰਦੁਆਰੇ ਦੇ ਪ੍ਰਬੰਧਕ ਬਣ ਗਏ ਨੇ। ਔਰ ਉਹਨਾਂ ਦਾ ਮਕਸਦ ਕੀ ਹੈ? ਗੁਰਦੁਆਰਿਆਂ ਦੇ ਪ੍ਰਬੰਧ ਤੋਂ ਉਹ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ,
ਇਹ ਤਾਂ ਉਹਨਾਂ ਦਾ ਮਕਸਦ ਹੋ ਗਿਆ।
ਉਹਨਾਂ ਦਾ ਮਕਸਦ ਹੈ।
ਪਰੰਤੂ ਜੇਕਰ ਮੈਂ ਪੂਰਨ ਤੌਰ ਤੇ ਸੱਚ ਦੀ ਗੱਲ ਕਰਾਂ, ਗੁਰਦੁਆਰਿਆਂ ਦੇ ਆਗੂਆਂ ਦੀ ਮੁੱਖ ਭੂਮਿਕਾ ਕੀ ਹੈ?
ਦੇਖੋ, ਪ੍ਰਚਾਰ ਕਰਨਾ, ਸਿੱਖੀ ਦੇ ਪ੍ਰਚਾਰ ਵਾਸਤੇ ਪਿੰਡਾਂ 'ਚ ਘਰ ਜਾਣਾ, ਕਿਸ ਤਰ੍ਹਾਂ ਪ੍ਰਚਾਰ ਕਰਨਾ ਹੈ, ਕਿਸ ਤਰ੍ਹਾਂ ਨਗਰ ਕੀਰਤਨ ਕਰਾਉਣੇ ਨੇ, ਕਿਸ ਤਰ੍ਹਾਂ ਕਿਹੜੇ ਵਕਤਾਵਾਂ ਨੂੰ ਸਟੇਜ ਤੇ ਲੈ ਕੇ ਆਉਣਾ, ਇਹ ਪ੍ਰਬੰਧਕਾਂ ਦਾ ਕੰਮ ਸੀ। ਹੁਣ ਅਸੀਂ ਪ੍ਰਚਾਰ ਦਾ ਕੰਮ ਤਾਂ ਖੇਲੋ ਸਿਰਫ ਭਾਈਆਂ ਦੇ ਉੱਤੇ ਛੱਡ ਦਿੱਤਾ, ਇਕੱਲੇ ਭਾਈ ਨਹੀਂ ਪ੍ਰਚਾਰ ਕਰਦੇ। ਅਵਲ ਤਾਂ ਹਰ ਸਿੱਖ ਨੂੰ ਪ੍ਰਚਾਰਕ ਚਾਹੀਦਾ, ਲੇਕਿਨ ਹਰ ਸਿੱਖ ਪ੍ਰਚਾਰਕ ਹੋਣਾ ਚਾਹੀਦਾ, ਲੇਕਿਨ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਤਾਂ ਮੁੱਖ ਡਿਊਟੀ ਹੈ।
ਕਿਆ ਬਾਤ ਹੈ, ਬਹੁਤ ਖੂਬ।
ਅਗਰ ਆਪ ਪ੍ਰਬੰਧਕਾਂ ਦੇ ਆਪਣੇ ਪਰਿਵਾਰ ਹੀ ਪਤਿਤ ਹੋਣਗੇ,
ਉਹ ਕੀ ਗੱਲ ਕਰਨਗੇ?
ਉਹ ਕੀ ਕਰਨਗੇ? ਉਹ ਕਿਵੇਂ ਸਿੱਖੀ ਦਾ ਪ੍ਰਚਾਰ ਕਰ ਲੈਣਗੇ? ਆਪ ਅੱਜ ਤਾਂ ਮੈਂ ਬਹੁਤੀਆਂ ਥਾਵਾਂ ਤੇ ਦੇਖ ਰਿਹਾ ਪ੍ਰਬੰਧਕ ਜਿਹੜੇ ਆਪ ਨੇ, ਆਪ ਉਨ ਅਗਰ ਆਪ ਉਹਨਾਂ ਨੇ ਅੱਜ ਪ੍ਰਬੰਧਕ ਬਣਨਾ ਹੈ ਤਾਂ ਦੋ ਚਾਰ ਸਾਲ ਪਹਿਲੇ ਕੇਸ ਦਾੜੀ ਰੱਖ ਲਈ। ਮੈਂ ਐਸੇ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜੇ ਸਾਰੀ ਉਮਰ ਜਿਹਨਾਂ ਨੇ ਕੇਸ ਹੀ ਨਹੀਂ ਰੱਖੇ, ਅੱਜ ਪ੍ਰਬੰਧਕ ਬਣ ਗਏ ਨੇ। ਮੈਨੂੰ ਕਹਿਣ ਦੀ ਸੰਕੋਚ ਨਹੀਂ, ਸਾਡੀ ਇੱਕ ਪੰਥ ਦੀ ਸਿਰਮੌਰ ਸੰਸਥਾ ਦੇ ਅੰਦਰ ਮੈਂ ਇੱਕ ਸ਼ਖਸ ਨੂੰ ਐਸੇ ਮੈਂਬਰ ਬਣਿਆ, ਮੈਂ ਜਾਣਦਾ ਉਸ ਸ਼ਖਸ ਨੂੰ ਕਿ ਜਿਹੜਾ ਕੱਲ੍ਹ ਤੱਕ ਉਹਦੇ ਸਿਰ ਤੇ ਕੇਸ ਹੀ ਨਹੀਂ ਸੀ, ਮੂੰਹ ਤੇ ਦਾੜੀ ਨਹੀਂ ਸੀ। ਉਹਨੇ ਜਦੋਂ ਹੋ ਗਿਆ ਟਾਈਮ, ਜਦੋਂ ਸੈਟਿੰਗ ਹੋ ਗਈ ਤਾਂ ਉਹ ਉਹਨੇ ਕੇਸ ਦਾੜੀ ਰੱਖ ਲਈ, ਗਾਤਰਾ ਪਾ ਲਿਆ, ਬੰਦਾ ਜਾ ਕੇ ਸਰਮੌਰ ਸੰਸਥਾ ਘਰ ਜਾ ਕੇ ਬੈਠ ਗਿਆ।
ਪ੍ਰਬੰਧਕ ਪ੍ਰਬੰਧਕਾਂ ਵਿੱਚ ਆ ਗਏ ਨੇ। ਮੈਂ ਤੁਹਾਨੂੰ ਥੋੜ੍ਹਾ ਇੱਥੇ ਇੱਕ ਹੋਰ ਪੁੱਛਣਾ ਚਾਹਾਂਗਾ। ਬਹੁਤਾਤ ਗਿਣਤੀ 'ਚ ਕਿਹਾ ਜਾਂਦਾ ਜਿਹੜੇ ਗੁਰੂ ਘਰ ਨੇ ਅਸੀਂ ਆਜ਼ਾਦ ਕਰਾਏ ਨੇ ਮਹੰਤਾਂ ਤੋਂ, ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਵੀ ਦਿੱਤੀਆਂ ਨੇ, ਆਪਣਾ ਖੂਨ ਵੀ ਡੋਲਿਆ।
ਹੂੰ ਬਿਲਕੁਲ,
ਜਦੋਂ ਮੈਂ ਤੁਹਾਡੇ ਬਾਰੇ ਪੜ੍ਹ ਰਿਹਾ ਸੀ, ਚੁਰਾਸੀ ਦਾ ਉਹ ਦੌਰ ਤੁਸੀਂ ਖੁਦ ਵੇਖਿਆ।
ਹਾਂਜੀ ਹਾਂਜੀ
ਚੁਰਾਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਵਾਪਰੀ, ਜਿਹੜੀ ਕਦੀ ਕਿਸੇ ਸਿੱਖ ਨੂੰ ਭੁੱਲੇਗੀ ਨਹੀਂ।
ਹਾਂਜੀ ਬਿਲਕੁਲ।
ਮੈਨੂੰ ਇਹ ਵੀ ਪਤਾ ਲੱਗਿਆ ਜਦੋਂ ਗੁਰੂ ਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਚੁਰਾਸੀ ਤੋਂ ਬਾਅਦ ਪਹਿਲੀ ਵਾਰ ਉਹ ਸਥਾਨ ਖੁੱਲਿਆ ਸੀ, ਸੰਗਤਾਂ ਦੇ ਵਿੱਚ ਤੁਸੀਂ ਵੀ ਸੀਗੇ। ਮੈਂ ਚਾਹਾਂਗਾ ਉਹ ਥੋੜ੍ਹਾ ਜਿਹਾ ਮੰਜ਼ਰ ਆਪਾਂ ਬਿਆਨ ਕਰ ਸਕੀਏ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਥੇ ਮੇਰੇ ਇਹ ਸਵਾਲ ਪੁੱਛਣ ਦਾ ਇੱਕੋ ਇੱਕ ਕਾਰਨ, ਉਹ ਗੁਰਧਾਮ ਜਿੱਥੋਂ ਸਾਨੂੰ ਗੁਰੂ ਨਾਨਕ ਦਾ ਸਿਧਾਂਤ ਮਿਲਦਾ ਸੀ, ਉਹ ਗੁਰਧਾਮ ਜਿੱਥੋਂ ਸਾਨੂੰ ਗੁਰੂ ਨਾਨਕ ਦੇ ਘਰ ਦੀ ਸਿੱਖੀ ਗ੍ਰਹਿਣ ਹੁੰਦੀ ਸੀ, ਉਹ ਗੁਰਧਾਮਾਂ ਨੂੰ ਜਦੋਂ ਸਰਕਾਰਾਂ ਦੇ ਵੱਲੋਂ ਢਹਿ ਢੇਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਸਗੋਂ ਢਹਿ ਢੇਰੀ ਕੀਤਾ ਗਿਆ, ਪਰੰਤੂ ਉਸ ਤੋਂ ਬਾਅਦ ਜਦੋਂ ਗੁਰਧਾਮ ਖੁੱਲ੍ਹੇ, ਉਹ ਗੁਰਧਾਮਾਂ ਦਾ ਮੰਜ਼ਰ ਕਿਹੋ ਜਿਹਾ ਸੀ, ਕਿਹੋ ਜਿਹਾ ਸਮਾਂ, ਕਿਹੋ ਜਿਹੀ ਸਥਿਤੀ ਸੀ, ਮੈਂ ਭਾਈ ਸਾਹਿਬ ਨੂੰ ਜ਼ਰੂਰ ਪੁੱਛਾਂਗਾ।
ਹਨਵੰਤ ਸਿੰਘ ਜੀ, ਮੈਂ ਉਹ ਸ਼ਖਸ ਹਾਂ ਜਿਹਨਾਂ ਜਿਸ ਸੱਜਣ ਨੇ ਮੇਰੇ ਨਾਲ ਚਾਰ ਸੱਜਣ ਹੋਰ ਸਨ, ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਦੋਂ ਪਹਿਲੀ ਵਾਰ ਵੈਰੀ ਫਸਟ ਡੇ, ਜਿਸ ਦਿਨ ਸੰਗਤ ਵਾਸਤੇ ਦਰਬਾਰ ਸਾਹਿਬ ਖੋਲ੍ਹਿਆ ਗਿਆ, ਅਸੀਂ ਸਭ ਤੋਂ ਪਹਿਲੇ ਦਿਨ ਦਰਸ਼ਨ ਕੀਤੇ ਔਰ ਅਸੀਂ ਯੂਪੀ ਤੋਂ ਚੱਲ ਕੇ ਪੁੱਜੇ। ਔਰ ਉਸ ਟਾਈਮ ਪੰਜਾਬ ਆਉਣ ਵਾਸਤੇ ਕੋਈ ਟ੍ਰੇਨ ਨਹੀਂ ਸੀ।
ਅਸੀਂ ਯੂਪੀ ਤੋਂ ਮੁਜ਼ੱਫਰਨਗਰ ਰਹਿੰਦੇ ਸੀ, ਉੱਥੋਂ ਸਹਾਰਨਪੁਰ ਦੀ ਬੱਸ ਫੜ, ਸਹਾਰਨਪੁਰ ਤੋਂ ਅੰਬਾਲੇ ਦੀ ਫੜ, ਅੰਬਾਲੇ ਤੋਂ ਲੁਧਿਆਣੇ ਦੀ ਫੜ, ਲੁਧਿਆਣੇ ਤੋਂ ਜਲੰਧਰ ਦੀ ਫੜ, ਜਲੰਧਰ ਤੋਂ ਅੰਮ੍ਰਿਤਸਰ ਦੀ ਫੜ। ਸਾਨੂੰ ਪਤਾ ਸੀ ਕਿ ਕੱਲ੍ਹ ਸਵੇਰੇ ਅਸੀਂ ਦਰਸ਼ਨ ਕਰਨੇ ਨੇ ਪਹਿਲੇ ਦਿਨ। ਔਰ ਜੋ ਮੰਜ਼ਰ ਅਸੀਂ ਦੇਖਿਆ, ਜੋ ਟੀਵੀ ਨਿਊਜ਼ ਤੇ ਉਸ ਟਾਈਮ ਜਾਂ ਰੇਡੀਓ ਨਿਊਜ਼ ਤੇ ਆਉਂਦਾ ਸੀ, ਉਸ ਦੇ ਬਿਲਕੁਲ ਅਪੋਜ਼ਿਟ ਸੀ।
ਜੋ ਟੀਵੀ ਤੇ ਦਿਖਾਇਆ ਜਾ ਰਿਹਾ ਹੈ, ਰੇਡੀਓ ਤੇ ਦੱਸਿਆ ਜਾ ਰਿਹਾ ਹੈ, ਉਹ ਬਿਲਕੁਲ ਨਹੀਂ ਸੀ।
ਜਰਾ ਸੀ ਬਿਲਕੁਲ ਉਸ ਦੇ ਅਪੋ ਬਿਲਕੁਲ ਬਿਲਕੁਲ ਦੇ ਅਪੋਜ਼ਿਟ ਸੀ। ਪਹਿਲੇ ਦਿਨ ਇਹ ਦੱਸਿਆ ਗਿਆ ਕਿ ਅੱਜ ਪੰਜ ਸੌ ਬੰਦਿਆਂ ਨੇ, ਚਾਰ ਸੌ ਬੰਦਿਆਂ ਨੇ ਦਰਸ਼ਨ ਕੀਤੇ, ਜਦਕਿ ਕੋਤਵਾਲੀ ਤੇ ਸੰਗਤ ਨੂੰ ਰੋਕ ਕੇ ਰੱਖਿਆ ਗਿਆ ਸੀ। ਜਦੋਂ ਸਵੇਰੇ ਰੱਸੇ ਖੋਲ੍ਹੇ ਗਏ, ਮੈਂ ਉਹ ਸ਼ਖਸ ਹਾਂ ਜਿਨ੍ਹਾਂ ਜਿਸਨੇ ਉਹ ਦੇਖਿਆ ਕਿ ਨੱਬੇ ਨੱਬੇ ਸਾਲ ਦੀ ਬਜ਼ੁਰਗ ਮਾਤਾ ਇਸ ਤਰ੍ਹਾਂ ਦੌੜ ਕੇ ਦਰਬਾਰ ਸਾਹਿਬ ਵੱਲ ਨੂੰ ਗਈ ਜਿਵੇਂ ਕਿ ਉਹਦੇ ਇੱਕ ਅੱਖਾਂ 'ਚ ਅੱਥਰੂ ਸਨ, ਔਰ ਉਹ ਪੈਰ ਇਸ ਤਰ੍ਹਾਂ ਦੌੜ ਕੇ ਗਏ ਜਿਵੇਂ ਮੈਰਾਥਨ ਦੇ ਘਰ ਹਿੱਸਾ ਲੈ ਰਹੇ ਹੋਣ। ਔਰ ਦਰਬਾਰ ਸਾਹਿਬ ਦੇ ਅੰਦਰ ਪਹੁੰਚ ਕੇ ਉਸ ਟਾਈਪ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਪੰਥ ਦੀ ਸਿਰਮੌਰ ਸ਼ਖਸੀਅਤ ਨੇ ਟੀਵੀ ਤੇ ਬਿਆਨ ਦਿੱਤਾ ਕਿ ਦਰਬਾਰ ਸਾਹਿਬ ਤੇ ਕੋਈ ਗੋਲੀ ਨਹੀਂ ਲੱਗੀ। ਮੈਂ ਉਹ ਸ਼ਖਸ ਹਾਂ ਜਿਹਨੇ ਆਪਣੀ ਅੱਖੀਂ ਡਿੱਠਿਆ ਦਰਬਾਰ ਸਾਹਿਬ ਦੇ ਉੱਪਰ ਗੋਲੀਆਂ ਲੱਗੀਆਂ ਦੇਖੀਆਂ ਨੇ। ਅਕਾਲ ਤਖਤ ਸਾਹਿਬ ਦੀ ਜੋ ਢਹਿ ਢੇਰੀ, ਜੋ ਮੰਜ਼ਰ ਅਸੀਂ ਦੇਖਿਆ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਪਰਕਰਮਾ ਦੇ ਅੰਦਰ ਲੱਗੇ ਪੱਖੇ ਇੰਝ ਮਰੋੜੇ ਹੋਏ ਸੀ, ਇੰਝ ਤੋਪਾਂ ਨਾਲ, ਗੋਲਿਆਂ ਨਾਲ, ਟੈਂਕਾਂ ਨਾਲ ਇਸ ਤਰ੍ਹਾਂ ਮਰੋੜੇ ਸੀ। ਲੰਗਰ ਹਾਲ ਵਾਲੀ ਸਾਈਡ ਤੇ ਉਸ ਟਾਈਮ ਵੀ ਜਿਹੜੇ ਨੇ ਮੁਸ਼ਕਾਂ ਮਾਰ ਰਹੀਆਂ ਸੀ। ਸਰਾਵਾਂ ਵਾਲੀ ਸਾਈਡ ਤੇ ਟੈਂਕ ਖੜੇ ਦੇਖੇ ਨੇ। ਤੇ ਉਹ ਸਮਾਂ ਦੇਖਿਆ, ਔਰ ਦੇਖਿਆ ਹੀ ਨਹੀਂ, ਕਾਫੀ ਕੁਝ ਸਾਡੇ ਨਾਲ ਜੋ ਬੀਤੀਆਂ ਨੇ ਉਹ ਵੀ ਅਸੀਂ ਦੇਖ। ਲੇਕਿਨ ਸਾਨੂੰ ਅਸੀਂ ਉਮੀਦ ਕਰਦੇ ਹਾਂ ਅੱਜ ਦੇ ਨੌਜਵਾਨੋਂ ਅਸੀਂ ਕਿ ਆਵੇ, ਨਿਕਲ ਕੇ ਆਏ, ਪ੍ਰਬੰਧ ਨੂੰ ਸੁਧਾਰ ਕਰੇ। ਆਪਣੇ ਪ੍ਰਬੰਧਕ ਜਿਹੜੇ ਮਾੜੇ ਪ੍ਰਬੰਧਕਾਂ ਨੂੰ ਉਹਨਾਂ ਨੂੰ ਇੱਕ ਵਾਰ ਕੱਢਣਾ ਪਏਗਾ ਬਾਹਰ ਫਿਰ ਤੋਂ। ਜਿਵੇਂ ਮਹੰਤਾਂ ਤੋਂ ਅਸੀਂ ਗੁਰਦੁਆਰੇ ਛੜਾਏ ਸੀ ਨਾ, ਅੱਜ ਫਿਰ ਉਹ ਸਮਾਂ ਆ ਗਿਆ ਕਿ ਜਿਹੜੇ ਮਾੜੇ ਪ੍ਰਬੰਧਕਾਂ ਨੇ ਨਾ, ਉਹ ਵੀ ਮਹੰਤ ਬਣ ਕੇ ਬਹਿ ਗਏ ਨੇ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਇਹਨਾਂ ਦਾ ਇੱਕ ਦਰਦ ਸੀ ਜਿਹੜਾ ਇਹਨਾਂ ਨੇ ਬਿਆਨ ਕੀਤਾ। ਗੁਰੂ ਕਿਰਪਾ ਕਰੇ ਪੰਥ ਦੀ ਚੜ੍ਹਦੀ ਕਲਾ ਵਾਸਤੇ, ਪੰਥ ਦੇ ਵਾਧੇ ਵਾਸਤੇ, ਪੰਥ ਦੇ ਵਿੱਚ ਨਿਖਾਰ ਆਉਣ ਵਾਸਤੇ ਇਹ ਦਰਦ ਹਰ ਇੱਕ ਸੀਨੇ ਦੇ ਵਿੱਚ ਵਾਪਰੇ। ਕਾਰਨ ਕੀ ਹੈ? ਮੈਂ ਬੇਨਤੀ ਕੀਤੀ ਸੀ ਆਰੰਭ ਦੇ ਵਿੱਚ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹ ਗੁਰਦੁਆਰੇ ਅਸੀਂ ਆਜ਼ਾਦ ਕਰਾਏ ਨੇ, ਗੁਰਦੁਆਰਿਆਂ ਦੀ ਸੇਵਾ ਸੰਭਾਲ ਜੇਕਰ ਅਸੀਂ ਲਿੱਤੀ ਹੈ ਤੇ ਸਾਡਾ ਮੌਜੂਦਾ ਫਰਜ਼ ਬਣਦਾ ਹੈ, ਖਾਸ ਕਰਕੇ ਉਹਨਾਂ ਆਗੂਆਂ ਦਾ, ਕਿ ਅਸੀਂ ਗੁਰੂ ਤੇ ਸੰਗਤ ਦੇ ਵਿਚਕਾਰ ਉਹ ਕੜੀ ਦਾ ਕੰਮ ਕਰਦੇ ਹਾਂ, ਅਸੀਂ ਸੰਗਤ ਤੱਕ ਉਹ ਸੰਦੇਸ਼ ਪਹੁੰਚਾਈਏ ਜੋ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਹੈ। ਇੰਦਰਜੀਤ ਸਿੰਘ, ਮੈਂ ਤੁਹਾਨੂੰ ਇੱਕ ਹੋਰ ਪੁੱਛਣਾ ਚਾਹਾਂਗਾ। ਅਕਸਰ ਕਿਹਾ ਜਾਂਦਾ ਹੈ ਗੁਰਦੁਆਰੇ ਦਾ ਆਗੂ, ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਹੋਣੀ ਚਾਹੀਦੀ ਹੈ, ਕਿਉਂਕਿ ਸਾਡੀ ਰਹਿਤ ਮਰਿਆਦਾ ਇਹ ਸਾਫ਼ ਸਾਫ਼ ਦਰਜ ਹੈ। ਪਰੰਤੂ ਬਹੁਤਾਤ ਗਿਣਤੀ 'ਚ ਅੱਜ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਬਣਦੇ ਨੇ, ਕੇਵਲ ਤੇ ਕੇਵਲ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਰਾਜਨੀਤੀ ਵਿੱਚ ਆਉਣ ਦੀ ਇੱਕ ਕੜੀ ਹੈ, ਇੱਕ ਪੌੜੀ ਹੈ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਬਿਲਕੁਲ ਪੌੜੀ ਹੈ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਦੱਸੋ, ਉਹਦੇ ਵਿੱਚ ਸਾਡੀਆਂ ਕੁਛ ਇੱਕ ਤਾਂ ਅਸੀਂ ਅਸੀਂ ਆਪਣੇ ਡੈਮੋਕ੍ਰੇਸੀ ਦੇ ਨਾ ਅਸੀਂ ਲੰਬਰਦਾਰ ਬਣ ਕੇ ਬਹਿ ਗਏ।
ਕਿਉਂਕਿ ਜਿਹੜਾ ਸਾਡਾ ਇਲੈਕਸ਼ਨ ਸਿਸਟਮ ਹੈ ਗੁਰਦੁਆਰਿਆਂ ਦਾ, ਠੀਕ ਹੈ ਕਿ ਚੁਣਾਵ ਹੋਣਾ ਚਾਹੀਦਾ, ਪਰ ਉਸ ਚੁਣਾਵ ਦੀ ਪ੍ਰਕਿਰਿਆ ਦੇ ਅੰਦਰ ਅਸੀਂ ਬਹੁਤ ਕੁਝ ਗੁਆ ਬੈਠੇ ਹਾਂ। ਅਸੀਂ ਕਦੀ ਸੁਣਿਆ ਕਦੇ ਮਸਜਿਦਾਂ ਦੇ ਅੰਦਰ ਕਦੀ ਇਸ ਤਰ੍ਹਾਂ ਕੇ ਚੁਣਾਵ ਹੁੰਦੇ ਨੇ ਜਿਸ ਤਰ੍ਹਾਂ ਸੜਕਾਂ ਦੇ ਉੱਤੇ ਲੜਾਈ ਆਈ ਪਈ ਹੈ? ਮੰਦਰਾਂ ਤੇ ਵੀ ਮੈਂ ਸ਼ਾਇਦ ਕਦੀ ਇੱਕਾ ਦੁੱਕਾ ਕਦੀ ਸੁਣਿਆ ਹੋਵੇ, ਨਹੀਂ ਹੈ, ਕਦੀ ਚਰਚਾਂ ਤੇ ਵੀ ਐਸਾ ਨਹੀਂ ਹੁੰਦਾ। ਔਰ ਉਹਦੇ ਕਾਰਨ ਕਿ ਸਾਡੇ ਜਿਹੜਾ ਇਲੈਕਸ਼ਨ ਸਿਸਟਮ ਹੈ ਉਹਦੇ ਕਰ ਕੁਝ ਸਾਨੂੰ, ਮੇਰਾ ਤਾਂ ਇਹ ਸੁਝਾਅ ਹੈ ਕਿ ਸਾਡੇ ਪੰਥ ਦੀ ਸਿਰਮੌਰ ਸੰਸਥਾ ਹੈ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਹੁਣ ਨਵੇਂ ਜਥੇਦਾਰ ਸਾਹਿਬ ਬਣੇ ਨੇ ਗੜਗੱਜ ਸਾਹਿਬ, ਬਹੁਤ ਪ੍ਰਯਾਸ ਕਰ ਰਹੇ ਨੇ ਪ੍ਰਚਾਰ ਦਾ। ਉਹਨਾਂ ਨੇ ਉਹਨੂੰ ਵਿਸਾਖੀ ਵਾਲੇ ਦਿਨ ਵੀ ਅਨਾਉਂਸ ਕੀਤਾ ਕਿ ਪਿੰਡ ਪਿੰਡ ਜਾਵਾਂਗੇ, ਪ੍ਰਚਾਰ ਕਰਾਂਗੇ। ਲੇਕਿਨ ਪ੍ਰਚਾਰ ਠੀਕ ਹੈ, ਬਹੁਤ ਅੱਛੀ ਗੱਲ ਹੈ, ਲੇਕਿਨ ਪ੍ਰਬੰਧਕ ਜਦ ਤੱਕ ਸੁਧਾਰ ਨਹੀਂ ਹੋਏਗਾ ਤਦ ਤੱਕ ਪ੍ਰਚਾਰ ਨਹੀਂ ਹੋ ਸਕਦਾ। ਔਰ ਪ੍ਰਬੰਧਕਾਂ ਨੂੰ ਸੁਧਾਰ ਕਰਨ ਵਾਸਤੇ ਜਿਸ ਤਰ੍ਹਾਂ ਅਸੀਂ ਇੱਕ ਸਾਡੇ ਪੰਥ ਦੀ ਇੱਕ ਸਿੱਖ ਰਹਿਤ ਮਰਿਆਦਾ ਹੈ, ਮੇਰਾ ਇਹ ਸੁਝਾਅ ਹੈ ਕਿ ਇਸ ਤਰ੍ਹਾਂ ਦੀ ਇੱਕ ਗਾਈਡਲਾਈਨ, ਇੱਕ ਰਹਿਤ ਜਿਸ ਤਰ੍ਹਾਂ ਮਰਿਆਦਾ ਬਣੀ ਵੀ, ਇਸ ਤਰ੍ਹਾਂ ਦੀ ਇੱਕ guideline not India, all over world, ਪ੍ਰਬੰਧਕ ਕਿਹੋ ਜਿਹੇ ਹੋਣ, ਪ੍ਰਬੰਧਕਾਂ ਵਾਸਤੇ ਵੀ ਇੱਕ ਗਾਈਡਲਾਈਨ ਹੁਣ ਸਮਾਂ ਆ ਗਿਆ, ਹੁਣ ਲੋੜ ਹੈ ਉਸਦੀ, ਉਹਦੇ ਵਾਸਤੇ ਉਹ ਬਹੁਤ ਜ਼ਰੂਰੀ ਹੈ।
ਪ੍ਰਬੰਧਕਾਂ ਵਾਸਤੇ। ਕਿਆ ਬਾਤ ਹੈ।
ਔਰ
ਕੋਈ ਸਮਾਂ ਸੀ ਕਿਹਾ ਜਾਂਦਾ ਸੀ ਪੰਥ ਵਸੇ ਮੈਂ ਉਜੜਾਂ, ਸਾਡੇ ਤੇ ਅਟੈਕ ਹੋ ਜੇ, ਸਾਡੇ ਸਾਨੂੰ ਬੁਰਾ ਭਲਾ ਕਹਿਣ ਕੋਈ ਪ੍ਰੋਬਲਮ।
ਹਾਂਜੀ,
ਜਦੋਂ ਪੰਥ ਤੇ ਗੱਲ ਆਉਂਦੀ ਸੀਗੀ ਪੰਥ ਇਕੱਠਾ ਹੋ ਜਾਂਦਾ ਸੀਗਾ।
ਸਾਰੇ ਅੱਜ ਨਹੀਂ, ਅੱਜ ਨਹੀਂ, ਅੱਜ ਸਾਡੇ ਚੌਧਰ ਸਾਨੂੰ ਮਾਰ ਗਈ ਹੈ। ਮੇਰਾ ਤਾਂ ਇਹ ਵੀ ਕਹਿਣਾ, ਮੈਂ ਹਾਲੀ ਉੱਥੇ ਹੀ ਆ ਰਿਹਾ ਸੀ ਉਸੇ ਟੌਪਿਕ ਵਾਪਸ ਪਿਛਲੇ ਆਪਣੇ ਟੌਪਿਕ ਤੇ ਜਾ ਰਿਹਾ, ਪਿਛਲੀ ਲਾਈਨ ਤੇ, ਕਿ ਉਹਦੇ ਵਾਸਤੇ ਸਾਨੂੰ ਸਿੰਘ ਸਭਾਵਾਂ ਮੇਨ, ਕਿਉਂਕਿ ਸਿੰਘ ਸਭਾਵਾਂ ਅੱਜ ਕੱਲ੍ਹ, ਅੱਜ ਮੈਂ ਸੋਚਦਾ ਸ਼ਾਇਦ ਪੂਰੇ ਇੰਡੀਆ ਦੇ ਅੰਦਰ ਕੋਈ ਸ਼ਹਿਰ ਨਹੀਂ ਬਚਿਆ, ਕਿਉਂਕਿ ਸਿੰਘ ਸਭਾ ਲਹਿਰ ਜਿਹੜੀ ਚੱਲੀ ਸੀ ਉਹ ਉਹ ਸ਼ਾਇਦ ਮੇਰੇ ਖਿਆਲ ਤੇ ਅਠਾਰਾਂ ਸੌ ਹਾਂਜੀ ਹਾਂਜੀ ਅਠਾਰਾਂ ਸੌ ਤਿਹੱਤਰ ਦੇ ਨੇੜੇ ਤੇੜੇ ਚੱਲੀ ਸੀ।
ਬਿਲਕੁਲ, ਗਿਆਨੀ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ ਵੱਲੋਂ ਚਲਾਈ ਗਈ ਸੀ।
ਔਰ ਕਿਉਂ ਚੱਲੀ ਸੀ ਕਿ ਜਦੋਂ ਸਾਡੇ ਚਾਰ ਪੰਜ ਨੌਜਵਾਨ ਅੰਮ੍ਰਿਤਸਰ ਦੇ ਅੰਦਰ ਉਹਨਾਂ ਨੇ ਈਸਾਈਅਤ ਗ੍ਰਹਿਣ ਕਰ ਲਈ, ਤਾਂ ਹੀ ਚੱਲੀ ਸੀ,
ਬਿਲਕੁਲ, ਆਗੂ ਆਪਣੇ ਜ਼ਿੰਮੇਵਾਰੀ ਤੋਂ ਖੁੱਸ ਗਏ ਸੀਗੇ,
ਖੁੱਸ ਗਏ ਸੀ। ਔਰ ਉਸ ਅੱਜ ਵੀ ਉਹੀ ਸਥਿਤੀ, ਸ਼ਾਇਦ ਉਸ ਤੋਂ ਵੀ ਮਾੜੀ ਸਥਿਤੀ ਆ ਗਈ ਹੈ। ਅੱਜ ਪਿੰਡਾਂ ਪਿੰਡਾਂ ਦੇ ਅੰਦਰ ਸਾਡੇ ਬੱਚੇ ਜਿਹੜੇ ਨੇ ਧਰਮ ਪਰਿਵਰਤਨ ਹੋ ਰਿਹਾ, ਔਰ ਉਸ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਕਿ ਸਾਡੇ ਪ੍ਰਬੰਧਕਾਂ ਦਾ ਸਭ ਤੋਂ ਪਹਿਲੇ ਸੁਧਾਰ ਹੋਣਾ ਜ਼ਰੂਰੀ ਹੈ।
ਧਰਮ ਪਰਿਵਰਤਨ ਹੋ ਰਿਹਾ।
ਪ੍ਰਬੰਧਕ ਸੁਧਾਰ ਹੋਏਗਾ ਤਾਂ ਅਸੀਂ ਅੱਗੇ ਪ੍ਰਚਾਰ ਦੀ ਇਸ ਕੜੀ ਨੂੰ ਅੱਗੇ ਜਿਹੜੀ ਜਥੇਦਾਰ ਸਾਹਿਬ ਨੇ ਸ਼ੁਰੂ ਕੀਤੀ ਹੈ ਉਸ ਨੂੰ ਲੈ ਕੇ ਅਸੀਂ ਅੱਗੇ ਚੱਲ ਸਕਦੇ ਹਾਂ।
ਕਈ ਥਾਵਾਂ ਤੇ ਅਸੀਂ ਵੇਖਦੇ ਹਾਂ ਜਦੋਂ ਪ੍ਰਬੰਧਕਾਂ ਵੱਲੋਂ ਕੋਈ ਸਮਾਗਮ ਰੱਖਿਆ ਜਾਂਦਾ, ਬਕਾਇਦਾ ਸੰਗਤਾਂ ਤੇ ਇਕੱਠ ਕੀਤਾ ਜਾਂਦਾ ਹੈ, ਸੰਗਤਾਂ ਵੱਲੋਂ ਚੋਣ ਕਰਾਈ ਜਾਂਦੀ ਹੈ ਕਿਸ ਨੂੰ ਬੁਲਾਉਣਾ ਹੈ, ਕਿਹਨੂੰ ਨਹੀਂ ਬੁਲਾਉਣਾ ਹੈਗਾ, ਇਹ ਸਮਾਗਮ ਕਿਵੇਂ ਲੁਕਿਆ ਜਾਵੇ।
ਹਾਂਜੀ ਹਾਂਜੀ
ਉੱਥੇ ਜਦੋਂ ਅਸੀਂ ਆਊਟਪੁੱਟ ਵੇਖਦੇ ਉਸ ਉਸ ਇਲਾਕੇ ਦੇ ਆਊਟਪੁੱਟ ਵਿੱਚ ਬੜਾ ਨਿਖਾਰ ਹੈ।
ਹੂੰ
ਸੰਗਤਾਂ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ ਪ੍ਰਚਾਰ ਤੇ ਪ੍ਰਸਾਰ ਦੀ ਜੇਕਰ ਗੱਲ ਕਰੀਏ?
ਦੇਖੋ, ਸੰਗਤ ਮੈਂ ਪਹਿਲਾਂ ਹੀ ਕਿਹਾ, ਸੰਗਤ ਪ੍ਰਬੰਧਕਾਂ ਨੂੰ ਆ ਕੇ ਕਈ ਵਾਰ ਕਹਿੰਦੀ ਹੈ ਫਲਾਣੇ ਪ੍ਰਚਾਰਕ ਨੂੰ ਬੁਲਾਓ, ਉਹ ਬਹੁਤ ਅੱਛਾ ਵਕਤਾ ਨੇ, ਬਹੁਤ ਅੱਛਾ ਬੋਲਦੇ ਨੇ, ਲੇਕਿਨ ਪ੍ਰੋਬਲਮ ਕਿੱਥੇ ਆ ਜਾਂਦੀ ਹੈ? ਪ੍ਰਬੰਧਕਾਂ ਦੇ ਮਤਲਬ ਦੇ ਨਹੀਂ ਹੁੰਦੇ ਉਹ।
ਪ੍ਰਬੰਧਕ ਉਹਨਾਂ ਨੂੰ ਅਵੋਇਡ ਕਰ ਜਾਂਦੇ ਨੇ,
ਕਿਉਂਕਿ ਸਟੇਜ ਤੋਂ ਸੱਚੀਆਂ ਸੁਣਾ ਦਿੰਦੇ ਨੇ।
ਸਟੇਜ ਤੋਂ ਸੱਚ ਸੁਣਨਾ ਪਸੰਦ ਨਹੀਂ ਕਰ ਰਹੇ। ਤਾਂ ਇਸ ਕਰਕੇ ਜੇ ਅਸੀਂ ਅਸੀਂ ਸਿੱਖ ਕੌਮ ਨੂੰ, ਸਿੱਖ ਧਰਮ ਨੂੰ ਪ੍ਰਫੁੱਲਤ ਕਰਨਾ ਹੈ, ਅਸੀਂ ਨੌਜਵਾਨ ਪੀੜ੍ਹੀ ਨੂੰ ਆਪਣੇ ਧਰਮ ਨਾਲ ਜੋੜ ਕੇ ਰੱਖਣਾ। ਅੱਜ ਨੌਜਵਾਨ ਸਾਡਾ ਇਸੇ ਕਰਕੇ ਪਿੱਛੇ ਹਟ ਰਿਹਾ, ਉਹ ਨਿਰਾਸ਼ ਹੈ, ਮਾਯੂਸ ਹੈ। ਉਹਨੂੰ ਜੋੜ ਕੇ ਰੱਖਣਾ ਤਾਂ ਸਾਨੂੰ ਪ੍ਰਬੰਧ ਸੁਧਾਰ ਕਰਨਾ ਪਏਗਾ। ਉਹਦੇ ਵਾਸਤੇ ਮੈਂ ਜੋ ਉੱਥੇ ਤੱਕ ਕੁਛ ਇੱਕ ਦੋ ਗੱਲਾਂ ਮੈਂ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ
ਜੀ ਜੀ ਬਿਲਕੁਲ।
ਕਿ ਇੱਕ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਕਈ ਜਗ੍ਹਾ ਤੇ ਮੈਂ ਦੇਖਿਆ ਇੱਕ ਹੀ ਪ੍ਰਧਾਨ ਹੈ, ਇੱਕੋ ਹੀ ਸੈਕਟਰੀ ਹੈ, ਮਾਇਆਧਾਰੀ ਹੈ, ਉਹਨੇ ਬਾਹੂਬਲ ਵੀ ਹੈ, ਉਹਨੇ ਉੱਥੇ ਕਬਜ਼ਾ ਕੀਤਾ ਹੈ। ਪੰਦਰਾਂ ਪੰਦਰਾਂ ਸਾਲ ਹੋ ਗਏ, ਵੀਹ ਵੀਹ ਸਾਲ ਹੋ ਗਏ, ਉਹ ਆਪਣੇ ਅਹੁਦੇ ਤੋਂ ਹਟਣਾ ਹੀ ਨਹੀਂ ਚਾਹੁੰਦੇ। ਇਲੈਕਸ਼ਨ ਆਉਂਦਾ ਉਹਨੂੰ ਵੀ ਡਿਲੇ ਕਰੀ ਜਾਂਦੇ, ਕਿਉਂਕਿ ਉਹਨਾਂ ਦੀ ਸ਼ਾਸਨ ਪ੍ਰਸ਼ਾਸਨ ਸਭ ਜਗ੍ਹਾ ਸੈਟਿੰਗ।
ਬਿਲਕੁਲ।
ਇਹ ਨਿਯਮ ਬਣਾਏ ਜਾਣ ਕਿ ਕੋਈ ਵੀ ਜਿਹੜਾ ਮੁੱਖ ਅਹੁਦੇਦਾਰ ਨੇ, ਜਿਹੜੀ ਪ੍ਰਬੰਧਕ ਕਮੇਟੀ ਦਾ ਸਮਾਂ ਹੈ, ਮੰਨ ਲਓ ਦੋ ਸਾਲ ਹੈ, ਇੱਕ ਸਾਲ ਹੈ, ਤਿੰਨ ਸਾਲ ਹੈ, ਟਾਈਮ ਪੀਰੀਅਡ ਹੋਣਾ ਚਾਹੀਦਾ।
ਟਾਈਮ ਪੀਰੀਅਡ ਹੋਣਾ ਬੜਾ ਜ਼ਰੂਰੀ ਹੈ,
ਉਸ ਤੋਂ ਬਾਅਦ ਉਸ ਪ੍ਰਬੰਧਕ ਨੂੰ ਆਪਣੇ ਅਹੁਦੇ ਤੋਂ ਆਪਣੇ ਆਪ ਹੀ ਹਟਣਾ ਪਏਗਾ।
ਆਪਣੇ ਆਪ ਹੀ।
ਘੱਟ ਤੋਂ ਘੱਟ ਅਗਲੀ ਇੱਕ ਟਰਮ ਵਾਸਤੇ ਤਾਂ ਬਿਲਕੁਲ ਹਟਣਾ ਹੀ ਪਏਗਾ। ਜੇ ਇਸ ਤਰ੍ਹਾਂ ਦਾ ਅਸੀਂ ਕਰ ਲਈਏ ਤਾਂ ਸ਼ਾਇਦ ਉਹ ਸੰਸਥਾਵਾਂ ਤੇ ਕਬਜ਼ੇ ਨਹੀਂ ਕਰ ਪਾਉਣਗੇ।
ਬਿਲ ਬਿਲਕੁਲ।
ਦੂਸਰੀ ਗੱਲ, ਉਸ ਤੋਂ ਅਗਲਾ ਟੌਪਿਕ ਇਹ ਹੈ ਕਿ ਜਿਹੜੇ ਉਹ ਪ੍ਰਬੰਧਕ ਬਣਨੇ ਨੇ, ਇਲੈਕਸ਼ਨ, ਜੇ ਪਹਿਲੀ ਗੱਲ ਤਾਂ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਇਹ ਭਰਾ ਮਾਰੂ ਜੰਗ ਚੱਲ ਪਈ ਹੈ,
ਇਲੈਕਸ਼ਨ ਨਹੀਂ ਚਾਹੀਦੀ,
ਨਹੀਂ ਚਾਹੀਦੀ, ਸਿਲੈਕਸ਼ਨ ਹੋਏ ਬੈਟਰ ਹੈ।
ਸਿਲੈਕਸ਼ਨ ਹੋ ਜੇ। ਕੀ ਬਾਤ ਹੈ।
ਕਿਉਂ? ਕਿਉਂ ਇਹ ਭਰਾ ਮਾਰੂ ਜੰਗ ਅਸੀਂ ਮੈਂ ਹਰ ਛੋਟੇ ਸ਼ਹਿਰ ਤੋਂ ਲੈ ਕੇ ਵੱਡੇ ਸ਼ਹਿਰ ਤੱਕ ਦੇਖ ਰਿਹਾ। ਜਿੱਥੇ ਚਲੇ ਜਾਓ, ਜਿਸ ਸ਼ਹਿਰ, ਜਿਸ ਰਿਸ਼ਤੇਦਾਰ ਨੂੰ, ਜਿਸ ਦੋਸਤ ਨੂੰ, ਜਿਸ ਮਿੱਤਰ ਨੂੰ ਫੋਨ ਕਰੋ, ਕੀ ਹਾਲ ਹੈ ਇੱਥੇ ਸਿੰਘ ਸਭਾ ਦਾ? ਮਾੜਾ ਹਾਲ ਹੈ ਜੀ, ਮਾੜਾ ਹਾਲ ਹੈ ਜੀ। ਕਿਉਂ? ਪ੍ਰਬੰਧਕਾਂ ਦੀ ਆਪਸ ਵਿੱਚ ਨਹੀਂ ਬਣਦੀ, ਲੜਾਈ ਹੈ ਜੀ। ਔਰ ਇਹ ਇਲੈਕਸ਼ਨ ਦੀ ਵਜ੍ਹਾ ਨਾਲ ਹੀ ਭਰਾ ਮਾਰੂ ਜੰਗ ਮੇਰੇ ਹਿਸਾਬ ਨਾਲ ਚੱਲ ਰਹੀ ਹੈ। ਔਰ ਇਸ ਤੋਂ ਰੁਕਣ ਦਾ ਤਰੀਕਾ ਹੈ, ਕੋਸ਼ਿਸ਼ ਕਰੋ ਸਿਲੈਕਸ਼ਨ ਹੋ ਜੇ। ਸਿਲੈਕਸ਼ਨ ਨਹੀਂ ਹੁੰਦੀ ਫਿਰ ਕੀ ਰਸਤਾ? ਫਿਰ ਰਸਤਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾ ਕੇ ਰੋਜ਼ ਮੱਥਾ ਟੇਕਦੇ ਹਾਂ। ਅਸੀਂ ਆਪਣੇ ਘਰ ਦੇ ਅਸੀਂ ਮਾਲਕ ਹਾਂ ਨਾ, ਆਪਣੇ ਘਰ ਦੇ ਅੰਦਰ ਜੋ ਡਿਸੀਜਨ ਲੈਣਾ ਅਸੀਂ ਲੈਂਦੇ ਹਾਂ ਨਾ।
ਬਿਲਕੁਲ।
ਤੇ ਇਹ ਗੁਰੂ ਦਾ ਘਰ ਹੈ, ਇਹ ਸਾਡੇ ਪਿਓ ਦਾਦੇ ਦੀ ਕੋਈ ਜਗੀਰ ਨਹੀਂ ਹੈ, ਇਹ ਗੁਰੂ ਨਾਨਕ ਸਾਹਿਬ ਦੀ ਗੱਦੀ ਹੈ, ਗੁਰੂ ਨਾਨਕ ਸਾਹਿਬ ਦਾ ਘਰ ਹੈ, ਇਹ ਗੁਰੂ ਗ੍ਰੰਥ ਸਾਹਿਬ ਦਾ ਘਰ ਹੈ। ਆ ਜਾਓ, ਜਿਹੜੇ ਚੰਗੇ ਸੱਜਣ ਨੇ, ਜਿਹੜੇ ਪਹਿਲਾਂ ਤਾਂ ਇੱਕ ਸਿਲੈਕਸ਼ਨ ਐਸੀ ਕਮੇਟੀ ਸ਼ਹਿਰ ਦੀ ਲੋਕਲ ਦੀ ਪੰਜ ਬੰਦਿਆਂ ਦੀ, ਸੱਤ ਬੰਦਿਆਂ ਦੀ, ਐਸੇ ਗੁਰਸਿੱਖਾਂ ਦੀ ਬਣੇ ਕਿ ਜਿਹੜੇ ਇਹ ਚੁਣ ਕੇ ਦੇ, ਉਹ ਇੱਕ ਆਪਣੀ ਮਰਿਆਦਾ, ਇੱਕ ਗਾਈਡਲਾਈਨ ਦੇਵੇ ਕਿ ਇਹ ਜਿਹੜੇ ਅੰਮ੍ਰਿਤਧਾਰੀ ਨੇ, ਜਿਹੜੇ ਸਾਬਤ ਸੂਰਤ ਨੇ, ਜਿਹੜੇ ਰਹਿਤ 'ਚ ਪਰਪੱਕ ਨੇ, ਉਹੀ ਅਹੁਦੇਦਾਰ ਬਣਨਗੇ।
ਜਿਹੜੇ ਰਹਿਤ 'ਚ ਪਰਪੱਕ ਨੇ,
ਔਰ ਉਹਨਾਂ ਦੀ ਇੱਕ ਲਿਸਟ ਆ ਜਾਏ, ਉਹਨਾਂ ਚੋਂ ਜਿਹੜੇ ਬਣਨਾ ਚਾਹੁੰਦੇ ਨੇ ਪ੍ਰਧਾਨ, ਮੈਂ ਕਹਿੰਦਾ ਚਾਰ ਨਿਕਲ ਆਏ, ਪੰਜ ਨਿਕਲ ਆਏ, ਸੱਤ ਨਿਕਲ ਆਏ, ਜਿਹੜੇ ਮੈਂਬਰ ਬਣਨੇ ਨੇ। ਸਾਨੂੰ ਗੁਰੂ ਤੇ ਵਿਸ਼ਵਾਸ ਨਹੀਂ ਰਿਹਾ, ਅਸੀਂ ਰੋਜ਼ ਮੱਥਾ ਹੀ ਖਾਲੀ ਟੇਕਣਾ, ਉੱਥੇ ਗੁਰੂ ਅੱਗੇ ਪਰਚੀ ਪਾ ਕੇ ਚੁੱਕ ਲਓ।
ਲੋ, ਬਣ ਗਿਆ ਪ੍ਰਧਾਨ ਤੁਹਾਡਾ, ਬਣ ਗਿਆ ਸਕੂਲ ਮੈਨੇਜਰ, ਬਣ ਗਿਆ ਸੈਕਟਰੀ।
ਬਿਲਕੁਲ
ਕੋਈ ਗੁਰੂ ਤੇ ਵਿਸ਼ਵਾਸ ਨਹੀਂ ਹੈ। ਜੇ ਅਸੀਂ ਗੁਰੂ ਦੇ ਉੱਤੇ ਭਰੋਸਾ ਹੀ ਨਹੀਂ ਸਾਡਾ, ਇਹਦਾ ਮਤਲਬ ਸਾਨੂੰ ਗੁਰੂ ਤੇ, ਗੁਰੂ ਨੂੰ ਜਿਹੜਾ ਸੇਵਾਦਾਰ ਆਪਣੇ ਘਰ ਦੀ ਸੇਵਾ ਕਰਨ ਵਾਸਤੇ ਚੰਗਾ ਲੱਗੇਗਾ, ਗੁਰੂ ਆਪੇ ਚੁਣ ਲਏਗਾ ਉਹਨੂੰ।
ਸੁਣ ਲੇਗਾ, ਬਿਲਕੁਲ।
ਤੇ ਸਿੱਧਾ ਸਾਨੂੰ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ। ਬਹੁਤੇ ਪ੍ਰਬੰਧਕਾਂ ਨਾਲ ਤੁਸੀਂ ਗੱਲ ਕਰੋ, ਇਸ ਗੱਲ ਤੋਂ ਬਿਲਕੁਲ ਪਿੱਛੇ ਹਟਦੇ, ਨਹੀਂ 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 ਜੀ, ਇਹ ਨਹੀਂ ਹੋ ਸਕਦਾ। ਉਹ ਕਿਹੜੇ ਪ੍ਰਬੰਧਕ ਕਹਿਣਗੇ? ਉਹ ਕਹਿਣਗੇ ਜਿਹੜੇ ਕਬਜ਼ੇ ਤੇ ਕਬਜ਼ਾ ਜਿਹਨਾਂ ਨੇ ਕੀਤਾ, ਜਿਹੜੇ ਹਟਣਾ ਨਹੀਂ ਚਾਹੁੰਦੇ।
ਤੁਸੀਂ ਕੁਝ ਸਮਾਂ ਪਹਿਲਾਂ ਗੱਲ ਕੀਤੀ ਸੀ ਨੌਜਵਾਨਾਂ ਦੀ, ਨੌਜਵਾਨ ਮਾਯੂਸ ਹੈ ਅੱਜ, ਗੁਰਦੁਆਰੇ ਆਉਣ ਨੂੰ ਰਾਜੀ ਨਹੀਂਗਾ।
ਹਾਂਜੀ ਹਾਂ, ਬਿਲਕੁਲ ਠੀਕ,
ਤੁਹਾਡੀ ਗੱਲ ਬਿਲਕੁਲ ਸਹੀ ਹੈ, ਨੌਜਵਾਨਾਂ ਦੇ ਅੱਜ ਹਾਲਾਤ ਬਣ ਚੁੱਕੇ ਨੇ।
ਹਾਂਜੀ ਹਾਂਜੀ
ਨੌਜਵਾਨ ਆਉਣ, ਕੀ ਉਹ ਆਉਣ ਦੇ ਸਾਰ ਆਪਣੇ ਹੱਥ ਵਿੱਚ ਗੁਰਦੁਆਰੇ ਦੀ ਵਾਗਡੋਰ ਜਾਂ ਗੁਰਦੁਆਰੇ ਪੰਥ ਦੀ ਵਾਗਡੋਰ ਲੈ ਲੈਣਗੇ?
ਹੂੰ ਬਿਲਕੁਲ
ਜੇ ਪੁਰਾਣੇ ਪ੍ਰਬੰਧਕ ਛੱਡਣਗੇ ਤਾਂ ਹੀ ਨੌਜਵਾਨ ਅੱਗੇ ਆਉਣਗੇ।
ਬਿਲਕੁਲ। ਮੈਂ ਕਹਿੰਦਾ ਜਿਸ ਸ਼ਹਿਰ ਦੇ ਅੰਦਰ ਗਿਆਰਾਂ ਦੀ ਕਮੇਟੀ ਹੈ, ਪੰਦਰਾਂ ਦੀ ਹੈ, ਇੱਕੀ ਦੀ ਹੈ, ਇੱਕ ਇਹ ਨਿਸ਼ਚਿਤ ਕੀਤਾ ਜਾਵੇ ਕਿ ਪੰਦਰਾਂ ਪਰਸੈਂਟ, ਵੀਹ ਪਰਸੈਂਟ, ਪੱਚੀ ਪਰਸੈਂਟ ਹਰ ਵਾਰ ਮੈਂਬਰ ਪਿਛਲੇ ਹਟ ਕੇ ਔਰ ਉਹਦੇ ਘਰ ਮਿਨੀਮਮ ਪੰਦਰਾਂ ਪਰਸੈਂਟ, ਵੀਹ ਪਰਸੈਂਟ ਕੁਛ ਨੌਜਵਾਨ ਜਿਹੜੇ ਨੇ ਉਹਦੇ ਪ੍ਰਬੰਧਕ ਕਮੇਟੀ ਦੇ ਅੰਦਰ ਜ਼ਰੂਰ ਆਉਣੇ ਚਾਹੀਦੇ ਨੇ। ਔਰ ਇਹਦੇ ਨਾਲ ਨਾਲ ਘੱਟ ਤੋਂ ਘੱਟ ਦੋ ਸੀਟਾਂ, ਤਿੰਨ ਸੀਟਾਂ, ਚਾਰ ਸੀਟਾਂ ਰਿਜ਼ਰਵ ਰੱਖੋ ਕਿ ਬੀਬੀਆਂ ਵੀ ਆਉਣ ਵਿਚਕਾਰ, ਬੀਬੀਆਂ ਵੀ ਆਉਣ।
ਕਿਆ ਬਾਤ ਹੈ,
ਪਰ ਦੇਖੋ ਕਿਸ ਤਰ੍ਹਾਂ ਪ੍ਰਬੰਧ ਸੁਧਾਰ ਹੁੰਦਾ ਹੈ, ਪ੍ਰਬੰਧ ਸੁਧਾਰ ਹੋਏਗਾ। ਪ੍ਰਬੰਧਕ ਉਹ ਚਾਹੀਦੇ ਨੇ ਜਿਹੜਾ ਕੱਲ੍ਹ ਗੁਰਪੁਰਬ ਹੈ, ਰਾਤ ਨੂੰ ਲੰਗਰ ਤਿਆਰ ਹੋਣਾ, ਲੰਗਰ ਦੀ ਸੇਵਾ ਵੀ ਕਰ ਸਕੇ, ਜਿਹੜਾ ਜੋੜਿਆਂ ਦੀ ਸੇਵਾ ਵੀ ਕਰ ਸਕੇ, ਜਿਹੜਾ ਪਿੰਡ ਪਿੰਡ ਜਾ ਕੇ ਪ੍ਰਚਾਰ ਵੀ ਕਰ ਸਕੇ, ਉੱਥੇ ਬੋਲ ਵੀ ਸਕੇ, ਸਿੱਖ ਇਤਿਹਾਸ ਦੀ ਵੀ ਉਹਨੂੰ ਜਾਣਕਾਰੀ ਹੋਵੇ।
ਬਿਲਕੁਲ।
ਅੱਜ ਦੇ ਪਰ
ਪੁਰਾਤਨ ਪੁਰਾਤਨ ਸਮਾਂ ਵੇਖਦੇ ਹਾਂ, ਬੁੱਢਾ ਦਲ ਵੀ ਤੇ ਤਰਨਾ ਦਲ ਇਕੱਠੇ ਚੱਲਦੇ ਸੀ ਪੰਥ ਦੀ ਸੇਵਾ ਵਾਸਤੇ।
ਚੱਲਦੇ ਸੀ, ਬਿਲਕੁਲ ਚੱਲਦੇ ਸੀ, ਅੱਜ ਨਹੀਂ ਬਣ ਰਿਹਾ।
ਅੱਜ ਉਹ ਸਮਾਂ ਨਹੀਂ ਬਣ ਰਿਹਾ,
ਅਗਰ ਉਹ ਪ੍ਰਬੰਧਕ ਅੱਗੇ ਆ, ਐਸੇ ਪ੍ਰਬੰਧਕ ਜਦੋਂ ਨਿਕਲ ਕੇ ਆ ਜਾਣਗੇ, ਦੇਖੋ ਕਿਸ ਤਰ੍ਹਾਂ ਪ੍ਰਚਾਰ ਦੀ ਲਹਿਰ ਸ਼ੁਰੂ ਹੁੰਦੀ ਹੈ, ਪ੍ਰਚਾਰ ਦੀ ਲਹਿਰ ਸ਼ੁਰੂ ਹੋਏਗੀ। ਔਰ ਐਸੀ ਗੱਲ ਨਹੀਂ ਹੈ, ਮੈਂ ਆਸ਼ਾਵਾਦੀ ਹਾਂ, ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਉਹ ਸਮਾਂ ਆਉਣ ਵਾਲਾ, ਕਿਉਂਕਿ ਹੁਣ ਜਿਹੜੀ ਜਦੋਂ ਅੰਧੇਰੇ ਤੋਂ ਬਾਅਦ ਇੱਕ ਵਾਰ ਉਜਾਲਾ ਫਿਰ ਆਉਣਾ ਹੀ ਆਉਣਾ।
ਆਂਦਾ ਹੀ ਆਂਦਾ,
ਜਿਹੜੀ ਹੁਣ ਅੰਧੇਰਾ ਛਾਇਆ ਪਿਆ ਨਾ ਪੰਥ ਦੀ ਸਫਾ ਵਿੱਚ ਕਰ ਜ਼ਰੂਰ ਨਿਖਰ ਕੇ ਆਏਗਾ। ਜਿਹੜੀ ਨੌਜਵਾਨ ਪੀੜ੍ਹੀ ਸਾਡੀ, ਸਾਡੀ ਬੀਬੀਆਂ, ਸਾਡੀਆਂ ਭੈਣਾਂ, ਸਾਡੀ ਬੱਚੀਆਂ ਅੱਗੇ ਨਿਕਲ ਕੇ ਆਉਣਗੀਆਂ, ਉਹ ਪ੍ਰਬੰਧਕਾਂ ਨੂੰ ਆ ਕੇ ਹਲੂਣਾ ਦੇਣਗੀਆਂ, ਜਾਂ ਤਾਂ ਹਟੋ ਨਹੀਂ ਤਾਂ ਸੇਵਾ ਕਰੋ, ਰਹਿਤ ਮਰਿਆਦਾ ਦੇ ਵਿੱਚ ਆਓ, ਰਹਿਤ ਮਰਿਆਦਾ 'ਚ ਕਰ ਆਓ ਤਾਂ ਰਹੋਗੇ, ਨਹੀਂ ਤਾਂ ਬਿਲਕੁਲ।
ਨਹੀਂ ਤਾਂ ਰਹਿਤ ਮਰਿਆਦਾ ਅਨੁਸਾਰ ਸਾਰੇ ਕਾਜ ਕੀਤੇ ਜਾਣ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਸੋਹਣੀ ਗੱਲ ਇਹਨਾਂ ਨੇ ਇੱਕ ਦਰਦ ਸਾਂਝਾ ਕੀਤਾ ਹੈ ਸਰਦਾਰ ਇੰਦਰਜੀਤ ਸਿੰਘ ਉਹਨਾਂ ਨੇ। ਅੱਜ ਪੰਥਕ ਸਭਾਵਾਂ ਦੇ ਵਿੱਚ ਹਰ ਕੋਈ ਚਿੰਤਤ ਹੈ, ਭਾਵੇਂ ਕੋਈ ਪੰਜਾਬ 'ਚ ਬੈਠਾ ਹੈ, ਭਾਵੇਂ ਪੰਜਾਬ ਤੋਂ ਬਾਹਰ ਬੈਠਾ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ, ਹਰ ਕੋਈ ਚਿੰਤਕ ਹੈ ਸਾਡੇ ਪੰਥ ਦਾ ਕੀ ਬਣੇਗਾ। ਚੇਤੇ ਰੱਖਿਓ, ਜੇ ਅਸੀਂ ਚਿੰਤਾ ਕਰ ਰਹੇ ਹਾਂ ਤੇ ਅਸੀਂ ਚਿੰਤਨ ਵੀ ਕਰਾਂਗੇ।
ਚਿੰਤਨ ਵੀ ਉਹੀ ਕਰ ਸਕਦਾ ਜਿਹਨੂੰ ਚਿੰਤਾ ਹੋਵੇਗੀ, ਜਿਹਨੂੰ ਚਿੰਤਾ ਹੀ ਨੂੰ ਚਿੰਤਨ ਕੀ ਕਰੇਗਾ?
ਬਿਲਕੁਲ, ਜੋ ਚਿੰਤਾ ਚਿੰਤਨ ਕੀ ਕਰੇ।
ਗੁਰੂ ਕਿਰਪਾ ਕਰੇ ਚਿੰਤਾ ਕਰੀਏ, ਜਦੋਂ ਚਿੰਤਾ ਕਰਨੀ ਆ ਗਈ ਚਿੰਤਨ ਵੀ ਜ਼ਰੂਰ ਕਰਾਂਗੇ। ਚਿੰਤਨ ਕਿਵੇਂ ਕਰਨਾ ਹੈ? Gurbani ਗੁਰ ਇਤਿਹਾਸ ਤੋਂ ਸਿੱਖਣਾ ਹੈ, ਕਿਉਂਕਿ ਸਾਡੇ ਕੋਲ ਪੁਰਾਤਨ ਉਹ ਇਤਿਹਾਸ ਮੌਜੂਦ ਹੈ ਜਿੱਥੋਂ ਅਸੀਂ ਸਾਰੀ ਸਿੱਖਿਆ ਗ੍ਰਹਿਣ ਕਰਕੇ ਅੱਜ ਦੇ ਸਮੇਂ ਵਿੱਚ ਅਸੀਂ ਕਿਵੇਂ ਗੁਰਦੁਆਰੇ ਦਾ ਪ੍ਰਬੰਧ ਸੁਖੈਨ ਢੰਗ ਨਾਲ ਸੰਗਤ ਦੀ ਸਹੂਲਤ ਵਾਸਤੇ, ਆਪਣੀ ਨੌਜਵਾਨ ਪੀੜ੍ਹੀ ਨੂੰ ਗੁਰਦੁਆਰੇ ਲਿਆਉਣ ਵਾਸਤੇ ਕਰਨਾ ਹੈ। ਸਭ ਕੁਝ Gurbani ਅਤੇ ਸਿੱਖ ਇਤਿਹਾਸ ਤੋਂ ਸਿੱਖਿਆ ਜਾ ਸਕਦਾ ਹੈ। ਇੰਦਰ ਸਿੰਘ, ਇੱਕ ਗੱਲ ਮੈਂ ਹੋਰ ਕਰਾਂਗਾ। ਅਕਸਰ ਅੱਛੀ ਪ੍ਰਬੰਧਕ ਕਮੇਟੀ ਸਟੇਜ ਤੇ ਆ ਵੀ ਜਾਵੇ, ਗੁਰਦੁਆਰੇ ਦਾ ਸੋਹਣਾ ਪ੍ਰਬੰਧ ਵੀ ਕਰ ਲਵੇ, ਫਿਰ ਵੀ ਸੰਗਤ ਕਹਿੰਦੀ ਹੈ ਆ ਨਹੀਂ ਆ ਚਾਹੀਦਾ। ਸੰਗਤ ਦੀ ਕੁਝ ਜਥੇਬੰਦੀਆਂ ਬਣ ਜਾਂਦੀਆਂ ਨੇ, ਕੁਝ ਸੰਗਤ ਆ ਮਰਿਆਦਾ ਪ੍ਰਵਾਨ ਕਰਦੀ, ਕੁਝ ਸੰਗਤ ਆ ਮਰਿਆਦਾ ਪ੍ਰਵਾਨ ਕਰਦੀ ਹੈ, ਜਦ ਕਿ ਮਰਿਆਦਾ ਇੱਕੋ ਹੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨ।
ਬਿਲਕੁਲ, ਦੇਖੋ ਜੀ, ਮਰਿਆਦਾ ਤਾਂ ਜਿਹੜੀ ਪੰਥ ਪ੍ਰਵਾਨਿਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਉਸ ਮਰਿਆਦਾ ਦੇ ਤਹਿਤ ਹੀ ਸਾਨੂੰ ਬਿਲਕੁਲ ਸਾਰੇ ਕਾਰਜ ਹੋਣੇ ਚਾਹੀਦੇ ਨੇ, ਸਾਨੂੰ ਚੱਲਣਾ ਪਏਗਾ ਔਰ ਚੱਲਣਾ ਵੀ ਚਾਹੀਦਾ।
ਸਾਰੇ ਕਾਰਜ ਹੋਣੇ ਚਾਹੀਦੇ ਨੇ। ਸਮਾਂ ਬੜਾ ਸੀਮਤ ਹੈ। ਮੌਜੂਦਾ ਸਮੇਂ Gurdwara ਪ੍ਰਬੰਧਕ ਚਲਾਉਣ ਵਾਲੇ, ਗੁਰਦੁਆਰੇ ਪ੍ਰਬੰਧ ਦੇ ਜਿਹੜੇ ਆਗੂ ਨੇ, ਉਹਨਾਂ ਵਾਸਤੇ, ਨੌਜਵਾਨਾਂ ਵਾਸਤੇ ਸੰਗਤ ਦੀਆਂ ਕੀ ਜ਼ਿੰਮੇਵਾਰੀਆਂ ਨੇ? ਦੋ ਦੋ ਲਾਈਨਾਂ 'ਚ ਜਵਾਬ।
ਸੰਗਤ ਸਾਰੀ ਜ਼ਿੰਮੇਵਾਰੀ ਹੀ ਮੈਂ ਪ੍ਰਬੰਧਕਾਂ ਦੇ ਉੱਤੇ ਸੁੱਟਣਾ। ਸੰਗਤ ਤਾਂ ਅੱਗੇ ਵਧਣ ਨੂੰ ਤਿਆਰ ਖੜੀ ਹੈ। ਸੰਗਤ ਤੁਹਾਡੇ ਨਾਲ ਪ੍ਰਚਾਰ 'ਚ ਵੀ ਸਹਿਯੋਗ ਕਰੇਗੀ, ਹਰ ਚੀਜ਼ 'ਚ ਸਹਿਯੋਗ। ਜਿੱਥੇ ਸਹਿਮਤੀ ਨਹੀਂ ਹੈ, ਅਗਰ ਉੱਥੇ ਬਿਠਾਵਾਂਗੇ ਆਪਸ ਅਗਰ ਬੈਠ ਕੇ, ਤਾਂ ਸਹਿਮਤੀ ਬਣਨ ਨੂੰ ਕੋਈ ਦੇਰ ਨਹੀਂ ਲੱਗਦੀ, ਸਹਿਮਤੀ ਬਹੁਤ ਜਲਦੀ ਬਣਦੀ ਹੈ। ਸੰਗਤ ਨੂੰ ਸਿਰਫ ਇੱਕ ਵਾਰ ਇਹ ਪ੍ਰਕਾਸ਼ ਪਾਉਣਾ ਪਏਗਾ ਕਿ ਸਾਡੇ ਅਸੀਂ ਸਿੱਖ ਇਤਿਹਾਸ ਦੇ ਸਿੱਖ ਪੰਨਿਆਂ ਅਧਿਕਾਰ ਅਸੀਂ ਕਿਸ ਤਰ੍ਹਾਂ ਜੁੜ ਕੇ ਬੈਠਣਾ ਹੈ। ਔਰ ਮੈਂ ਤਾਂ ਅੱਗੇ ਵੀ ਔਰ ਇਸ ਤੋਂ ਵੀ ਅੱਗੇ ਚੱਲਣਾ ਚਾਹਾਂਗਾ, ਕਿਉਂਕਿ ਅੱਜ ਸਾਡੇ ਅੰਦਰ ਜਿਹੜੀ ਨਿਰਾਸ਼ਾ ਹੈ, ਸਾਡੀ ਮਾਈ ਮਾਸੂਮ ਮਾਯੂਸੀ ਹੈ।
ਮਾਯੂਸੀ ਹੈ।
ਮੈਂ ਤਾਂ ਹਾਲਾਂਕਿ ਬਹੁਤ ਛੋਟਾ ਕਿਰਦਾਰ ਹੈ ਮੇਰਾ, ਮੈਂ ਤਾਂ ਹੁਣ ਸਾਡੇ ਅਕਾਲੀ ਦਲ ਨੂੰ ਵੀ ਔਰ ਉਹਨਾਂ ਨੂੰ ਵੀ, ਉਹ ਵੀ ਕਿਉਂਕਿ ਸਾਡੀਆਂ ਪੰਥਕ ਸਾਰੀ ਸ਼ਖਸੀਅਤਾਂ ਸ਼ਖਸੀਅਤਾਂ ਉੱਥੇ ਬੈਠੀਆਂ ਨੇ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਸਾਰੇ ਇੱਕ ਮੰਚ ਤੇ ਆਓ, ਇੱਕ ਸਟੇਜ ਤੇ ਆਓ, ਖਾਲਸਾ ਪੰਥ ਚੜ੍ਹਦੀ ਕਲਾ 'ਚ ਰਹੇਗਾ, ਤਾਂ ਹੀ ਚੜ੍ਹਦੀ ਕਲਾ 'ਚ ਜਾਏਗਾ।
ਕਿਆ ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਜੀ ਸਾਡੇ ਅਤੀ ਸਤਿਕਾਰਯੋਗ ਸਰਦਾਰ ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਚੁਰਾਸੀ ਵੀ ਵੇਖੀ, ਨੱਬੇ ਦਾ ਦਹਾਕਾ ਵੀ ਵੇਖਿਆ, ਇੱਕ ਪੰਥ ਦਾ ਦਰਦ ਰੱਖਿਆ ਸੀਨੇ 'ਚ ਤੇ ਲੰਬਾ ਸਮਾਂ ਆਗੂ ਦੇ ਤੌਰ ਤੇ ਭੂਮਿਕਾ ਨਿਭਾਈ, ਉੱਥੋਂ ਦੀਆਂ ਸੰਗਤਾਂ ਨੂੰ ਗੁਰੂ ਸਿਧਾਂਤ ਨਾਲ ਜੋੜਿਆ। ਇਹਨਾਂ ਕੋਲ ਜ਼ਿੰਦਗੀ ਦਾ ਲੰਬਾ ਐਕਸਪੀਰੀਅੰਸ ਹੈ ਪ੍ਰਬੰਧਕ ਦੇ ਤੌਰ ਤੇ, ਆਗੂ ਦੇ ਤੌਰ ਤੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਉਹਨਾਂ ਪ੍ਰਬੰਧਕਾਂ ਦੇ ਚਰਨਾਂ 'ਚ ਜਿਹੜੇ ਅੰਮ੍ਰਿਤਧਾਰੀ ਨੇ, ਜਿਹੜੇ ਪ੍ਰਬੰਧ ਨੂੰ ਚੰਗੇ ਢੰਗ ਦੇ ਨਾਲ ਗੁਰਮਰਿਆਦਾ ਅਨੁਸਾਰ ਚਲਾ ਰਹੇ ਨੇ, ਮੁਬਾਰਕਬਾਦ। ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਪ੍ਰਬੰਧਕ ਆਗੂ ਬਣਨਾ ਚਾਹੁੰਦੇ ਨੇ, ਕੋਸ਼ਿਸ਼ ਕਰੀਏ ਪਹਿਲੇ Gurbani ਅਤੇ ਗੁਰੂ ਇਤਿਹਾਸ ਨੂੰ ਅਸੀਂ ਵਾਚੀਏ, ਅਸੀਂ ਜਾਣੂ ਹੋਈਏ, ਤਾਂ ਜੋ ਸੰਗਤ ਦੇ ਵਿੱਚ ਇੱਕ ਚੰਗਾ ਕਿਰਦਾਰ ਲੈ ਕੇ, ਚੰਗਾ ਰੂਪ ਲੈ ਕੇ ਜਾ ਸਕੀਏ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸੰਗਤਾਂ ਨੂੰ, ਨੌਜਵਾਨਾਂ ਨੂੰ ਗਲਵੱਕੜੀ 'ਚ ਪਾ ਕੇ ਪੰਥ ਦੇ ਵਾਧੇ ਵਾਸਤੇ ਲੋਚੀਏ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਇੱਕ ਗੱਲ ਵਿੱਚ ਹੀ ਇੱਕ ਮਿੰਟ ਵਾਸਤੇ ਕਹਿਣਾ ਚਾਹੂੰਗਾ ਕਿ ਪ੍ਰਬੰਧਕ ਉਹ ਚਾਹੀਦੇ ਨੇ ਕਿ ਜਿਨ੍ਹਾਂ ਨੂੰ ਘੱਟ ਤੋਂ ਘੱਟ ਇਹ ਤਾਂ ਪਤਾ ਹੋਵੇ ਕਿ ਅਸੀਂ ਜਪਜੀ ਸਾਹਿਬ ਉਹਨਾਂ ਨੂੰ ਕੰਠ ਹੈ, ਰਹਿਰਾਸ ਸਾਹਿਬ ਕੰਠ ਹੈ, ਸੋਹਿਲਾ ਸਾਹਿਬ ਕੰਠ ਹੈ, ਇਤਨੀ ਕੁ ਤਾਂ ਬਾਣੀ ਕੰਠ ਹੋਵੇ। ਸਾਡੇ ਤਾਂ ਅੱਜ ਬਹੁਤੇ ਪ੍ਰਬੰਧਕਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਪੰਜ ਪੌੜੀਆਂ ਦਾ ਪਾਠ ਵੀ ਸੁਣਾ ਸਕਣ।
ਜੀ।
ਇਸ ਕਰਕੇ ਇਸ ਚੀਜ਼ ਦੀ ਸੁਧਾਰ ਦੀ ਲੋੜ ਹੈ ਔਰ ਅਸੀਂ ਆਸ ਕਰ ਰਹੇ ਹਾਂ ਕਿ ਸਮਾਂ ਆਵੇ ਔਰ ਐਸਾ ਬਹੁਤ ਜਲਦੀ ਸਾਨੂੰ ਉਮੀਦ ਕਰਦੇ ਹਾਂ।
ਬਿਲਕੁਲ
ਅਸੀਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਦੇ ਹਾਂ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਪੰਥ ਦੀਆਂ ਗੁੰਜਾਂ ਚੜ੍ਹਦੀ ਕਲਾ 'ਚ ਪੈਣਗੀਆਂ, ਖਾਲਸਾ ਪੰਥ ਫੇਰ ਹਨੇਰੇ 'ਚੋਂ ਨਿਕਲ ਕੇ ਇੱਕ ਰੋਸ਼ਨਮਈ ਭਵਿੱਖ ਲੈ ਕੇ ਪੰਥ ਦਾ ਦੁਨੀਆ ਦੇ ਸਾਹਮਣੇ ਇੱਕ ਮੁਕਾਮ ਹਾਸਲ ਕਰੇਗਾ ਤੇ ਦੁਨੀਆ ਨੂੰ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਪ੍ਰਦਾਨ ਕਰੇਗਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਜੀ ਸਾਡੇ ਅਤੀ ਸਤਿਕਾਰਯੋਗ ਸਰਦਾਰ ਇੰਦਰਜੀਤ ਸਿੰਘ ਜੀ, ਜਿਨ੍ਹਾਂ ਨਾਲ ਵਿਸ਼ੇਸ਼ ਮੁਲਾਕਾਤ ਸੀ ਪੰਥ ਦੇ ਵਾਧੇ ਵਾਸਤੇ, ਪੰਥ ਦੇ ਵਿੱਚ ਨਵੀਂ ਕ੍ਰਾਂਤੀ, ਪੰਥ ਦੇ ਵਿੱਚ ਨਵਾਂ ਜੋਸ਼ ਅਤੇ ਪੰਥ ਦੇ ਵਿੱਚ ਗੁਰੂ ਸਿਧਾਂਤਾਂ ਅਨੁਸਾਰ ਕਿਵੇਂ ਕਾਰਜ ਕੀਤੇ ਜਾਣ, ਖਾਸ ਕਰਕੇ ਪ੍ਰਬੰਧਕ ਆਗੂ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਇਹਦੇ ਬਾਰੇ ਇੱਕ ਵਿਸ਼ੇਸ਼ ਮੁਲਾਕਾਤ। ਹੁਣ ਸਾਨੂੰ ਦਿਓ ਆਗਿਆ, ਫਿਰ ਮਿਲਾਂਗੇ ਨਵੀਂ ਸ਼ਖਸੀਅਤ ਨਵੇਂ ਵਿਸ਼ੇ ਨਾਲ। ਤਦ ਤੱਕ ਆਪ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।